ਗੱਲ ਪੰਜਾਬ ਦੀ ਦੇ ਵਿੱਚ ਅੱਜ ਚਰਚਾ ਕਰਾਂਗੇ ਤਰਨਤਾਰਨ ਜ਼ਿਮਨੀ ਚੋਣਾਂ ਅਤੇ ਉਸ ਦਾ ਅਸਰ 2027 ਦੀਆਂ ਵਿਧਾਨ ਸਭਾ ਚੋਣਾਂ ਤੇ ਕੀ ਹੈ, ਇਸ ਦੇ ਬਾਰੇ ਚਰਚਾ ਕਰਾਂਗੇ। ਤਰਨਤਾਰਨ ਦਾ ਨਵਾਂ ਵਿਧਾਇਕ ਕੌਣ ਹੋਵੇਗਾ, ਹੁਣ ਤੋਂ ਥੋੜੇ ਘੰਟਿਆਂ ਦੇ ਬਾਅਦ ਨਤੀਜੇ ਸਾਹਮਣੇ ਆ ਜਾਣਗੇ। ਕਿਹੜੇ ਮੁੱਦਿਆਂ ਤੇ ਕੌਣ ਜਿੱਤੇਗਾ ਚੋਣ, ਕਿ ਆਉਣ ਵਾਲੀਆਂ ਚੋਣਾਂ ਤੇ ਇਹ ਜਿਹੜੀਆਂ 2025 ਦੀਆਂ ਜ਼ਿਮਨੀ ਚੋਣਾਂ ਹੋਈਆਂ ਨੇ ਤਰਨਤਾਰਨ ਦੀਆਂ, ਇਹ ਕੌਣ ਜਿੱਤੇਗਾ ਇਹ ਤਾਂ ਸਾਨੂੰ ਕੁਝ ਕੁ ਘੰਟਿਆਂ ਬਾਅਦ ਪਤਾ ਚੱਲ ਹੀ ਜਾਏਗਾ। ਪਰ 2027 ਵਿਧਾਨ ਸਭਾ ਦੀ ਪਿਕਚਰ ਕਲੀਅਰ ਕਿਵੇਂ ਹੋਵੇਗੀ, ਉਹ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਨਤੀਜੇ ਐਲਾਨਣਗੇ। ਸਾਰੀਆਂ ਪਾਰਟੀਆਂ ਨੇ ਟੌਪ ਗੇਅਰ ਪਾ ਦਿੱਤਾ ਹੈ। ਸਿਆਸੀ ਮੁੱਦਿਆਂ ਦੇ ਕੀ ਮਾਇਨੇ ਨੇ? ਸਿਆਸੀ ਮੁੱਦੇ ਪੜ੍ਹਾਈ ਵਾਲੇ ਨੇ, ਖੇਡਾਂ ਵਾਲੇ ਨੇ ਜਾਂ ਫਿਰ ਸਿਰਫ ਇਲਜ਼ਾਮਾਂ ਵਾਲੇ ਨੇ? ਜੇ ਇਲਜ਼ਾਮਾਂ ਦੀ ਰਾਜਨੀਤੀ ਹੋ ਰਹੀ ਹੈ ਤੇ ਇਸ ਦੇ ਕੀ ਮਾਇਨੇ ਨੇ, ਇਸ ਤੇ ਵੀ ਚਰਚਾ ਕਰਾਂਗੇ। ਕਿਹੜੇ ਮੁੱਦੇ ਕਿਹੜੀ ਪਾਰਟੀ ਚੋਣ ਲੜੇਗੀ, ਕਿਹੜੇ ਮੁੱਦੇ ਤੇ? ਵਿਧਾਨ ਸਭਾ ਹਲਕਾ ਜੇ ਗੱਲ ਕਰਾਂ ਤਰਨਤਾਰਨ ਦੀ, 11 ਨਵੰਬਰ ਨੂੰ ਜ਼ਿਮਨੀ ਚੋਣ ਦੀਆਂ ਵੋਟਾਂ ਹੋਈ ਸੀ, ਜਿਸ ਦੀ ਗਿਣਤੀ 14 ਨਵੰਬਰ ਸਵੇਰੇ 8 ਵਜੇ ਤੋਂ ਸ਼ੁਰੂ ਹੋ ਜਾਏਗੀ। Mai Bhago International College of Nursing Piddi Tarn Taran ਵਿਖੇ ਤੇ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੇ ਹੀ ਹੌਲੀ-ਹੌਲੀ ਸਮੀਕਰਨ ਜਿਹੜੇ ਨੇ ਉਹ ਸਾਹਮਣੇ ਆਉਣ ਲੱਗ ਜਾਣਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਰਿਟਰਨਿੰਗ ਅਫਸਰ ਗੁਰਮੀਤ ਸਿੰਘ ਨੇ ਦੱਸਿਆ ਹੈ ਕਿ ਜ਼ਿਮਨੀ ਚੋਣ ਦੌਰਾਨ ਕੁੱਲ 15 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਸੀ। 16 ਨਵੰਬਰ ਉੱਪਰ ਮਾਫ ਕਰਨਾ 16 ਨੰਬਰ ਉੱਪਰ ਨੋਟਾ ਰੱਖਿਆ ਗਿਆ, ਜਿਸ ਤੇ ਕਿਸੇ ਉਮੀਦਵਾਰ ਨੂੰ ਨਹੀਂ ਵੋਟ ਪਾਣੀ ਉਹ ਨੋਟਾ ਨੂੰ ਪਾ ਸਕਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਵੋਟਾਂ ਦੀ ਗਿਣਤੀ ਦੇ ਲਈ ਦੋ ਹਾਲ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚ ਇੱਕ ਹਾਲ ਦੇ ਵਿੱਚ EVM ਦੀਆਂ ਵੋਟ ਦੀਆਂ ਮਸ਼ੀਨਾਂ ਰੱਖੀਆਂ ਗਈਆਂ। ਉਹਨਾਂ ਨੇ ਇਹ ਵੀ ਦੱਸਿਆ ਕਿ EVM ਦੀਆਂ ਵੋਟ ਗਿਣਤੀ ਦੀਆਂ ਜਿਹੜੀਆਂ ਮਸ਼ੀਨਾਂ ਨੇ 14 ਕਾਊਂਟਰ ਹੁਣ ਲਗਾ ਦਿੱਤੇ ਗਏ ਨੇ। ਜਲਦ ਤੋਂ ਜਲਦ ਜਿਹੜਾ ਹੁਣ ਤੋਂ ਥੋੜੇ ਘੰਟਿਆਂ ਬਾਅਦ ਨਤੀਜੇ ਸਾਹਮਣੇ ਆ ਜਾਣਗੇ ਕਿ ਕਿਸ ਨੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਬਾਜ਼ੀ ਮਾਰੀ ਹੈ, ਕਿਸ ਦਾ ਮੁੱਦਾ ਚੱਲਿਆ ਹੈ ਤੇ ਕਿਸ ਦਾ ਮੁੱਦਾ ਫੇਲ ਰਿਹਾ ਹੈ। ਤੇ ਇਸੇ ਜ਼ਿਮਨੀ ਚੋਣ ਦੇ ਨਤੀਜਿਆਂ ਦੇ ਨਾਲ ਕੀ ਜਿਹੜੀ 2027 ਦੀਆਂ ਵਿਧਾਨ ਸਭਾ ਚੋਣਾਂ ਆਉਣ ਵਾਲੀਆਂ ਨੇ, ਕੀ ਉਸ ਦੀ ਪਿਕਚਰ ਕਲੀਅਰ ਹੋਵੇਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ 2027 ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਤਿਆਰੀ ਖਿੱਚ ਲਈ ਹੈ, ਕਮਰ ਕੱਸ ਲਈ ਹੈ ਹਰੇਕ ਪਾਰਟੀ ਨੇ। ਜੇ ਮੈਂ ਬੀਤੇ ਦਿਨਾਂ ਦੀ ਗੱਲ ਕਰਾਂ ਤਾਂ ਬੀਤੇ ਦਿਨੀ ਕਾਂਗਰਸ ਦੇ ਜਿਹੜੇ 27 ਨਵਾਂ ਜ਼ਿਲ੍ਹਾ ਪ੍ਰਧਾਨ ਬਣਾ ਦਿੱਤਾ ਗਿਆ ਹੈ। ਤੇ ਇਸੇ ਤੇ ਹੁਣ ਚਰਚਾ ਕਰਨ ਦੇ ਲਈ ਸਾਡੇ ਨਾਲ ਸਰਬਜੀਤ ਭੁੱਲਰ ਜੁੜ ਚੁੱਕੇ ਨੇ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ। ਸਵਾਗਤ ਕਰਦਾ ਤੁਹਾਡਾ ਸਰਬਜੀਤ ਜੀ News State Punjab ਦੇ ਉੱਤੇ। ਤਾਂ ਅੱਜ ਅਸੀਂ ਮੁੱਦਿਆਂ ਤੇ ਗੱਲ ਕਰ ਰਹੇ ਹਾਂ ਕਿ 2027 ਦੇ ਵਿੱਚ ਕਿਹੜੇ ਮੁੱਦੇ ਅਹਿਮ ਹੋਣਗੇ। ਮੈਂ ਆਪਣੀ ਟੀਮ ਨੂੰ ਕਹਿਣਾ ਚਾਹੂੰਗਾ ਰੂਬਰੂ ਕਰਾਇਆ ਜਾਵੇ। ਸਰਬਜੀਤ ਭੁੱਲਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਨਿਊਜ਼ ਸਟੇਟ ਦੇ ਉੱਤੇ। ਤੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਆਹੀ ਸਵਾਲ ਲੈਣਾ ਚਾਹੂੰਗਾ ਕਿ 2027 ਦੀਆਂ ਜ਼ਿਮਨੀ ਚੋਣ, ਮਾਫ ਕਰਨਾ, ਜਿਹੜੀ ਵਿਧਾਨ ਸਭਾ ਚੋਣਾਂ ਨੇ ਉਹ ਵੱਟ ਤੇ ਪਈਆਂ ਨੇ। ਆਮ ਆਦਮੀ ਪਾਰਟੀ ਦਾ ਜਿਹੜਾ ਤੁਸੀਂ ਕਹਿੰਦੇ ਹੋ ਰਿਪੋਰਟ ਕਾਰਡ ਹੈ, ਉਸ ਨੂੰ ਤਾਂ ਵਿਰੋਧੀ ਪਾਰਟੀਆਂ ਦੇ ਵੱਲੋਂ ਸਾਫ਼-ਸਾਫ਼ ਕਿਹਾ ਜਾਂਦਾ ਹੈ ਕਿ ਸਿਰਫ ਦਿਖਾਵੇ ਦਾ ਰਿਪੋਰਟ ਕਾਰਡ ਹੈ। ਜਿੰਨੇ ਵੀ ਵਾਅਦੇ ਤੁਸੀਂ ਪੂਰੇ ਕੀਤੇ ਨੇ, ਉਹ ਸਿਰਫ ਕਾਗਜ਼ੀ ਵਾਅਦੇ ਨੇ, ਜ਼ਮੀਨੀ ਪੱਧਰ ਤੇ ਵਾਅਦੇ ਪੂਰੇ ਨਹੀਂ ਹੁੰਦੇ ਆ ਰਹੇ। ਤਾਂ ਕਰਕੇ ਇਹ ਸਵਾਲ ਬਹੁਤ ਅਹਿਮ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਕਿਹੜੇ ਮੁੱਦਿਆਂ ਤੇ ਚੋਣਾਂ ਲੜੇਗੀ? ਜੀ।
ਜੀ, thank you ਜੀ। ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰੇ ਤੁਹਾਡੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੂੰ ਹੂੰ
ਦੇਖੋ ਪਹਿਲਾਂ ਵੀ ਦੇਖੋ, ਇਹ ਪਹਿਲਾ ਬਾਈ ਇਲੈਕਸ਼ਨ ਨਹੀਂ, ਪਹਿਲਾਂ ਜਿਹੜੇ 5-4 ਬਾਈ ਇਲੈਕਸ਼ਨ ਹੋਏ ਆ, ਉਹਦੇ ਵਿੱਚ ਆਮ ਆਦਮੀ ਪਾਰਟੀ ਉਹ ਬਾਈ ਇਲੈਕਸ਼ਨ ਜਿੱਤੀ ਹੈ।
ਹੂੰ
ਕਿਉਂਕਿ ਦੇਖੋ, ਸਾਰੇ ਜਿਹੜੇ ਜਿਹੜੇ ਵੀ ਇਲੈਕਸ਼ਨ ਅਸੀਂ ਬਾਈ ਇਲੈਕਸ਼ਨ ਪਹਿਲਾਂ ਜਿੱਤੇ ਆ, ਆਪਦੇ ਕੀਤੇ ਜੋ ਮਾਨ ਸਰਕਾਰ ਨੇ ਹੁਣ ਤੱਕ ਕੀਤੇ ਕੰਮਾਂ ਦੇ ਆਧਾਰ ਤੇ ਕੀਤੇ ਆ।
ਹੂੰ ਹੂੰ
ਦੇਖੋ, ਗੱਲ ਇਹ ਹੈ, 2022 ਦੇ ਵਿੱਚ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਏਡਾ ਵੱਡਾ ਮੈਂਡੇਟ ਦਿੰਦੇ ਆ, 92 ਸੀਟਾਂ ਜਿਤਾਉਂਦੇ ਆ, ਜਿਹਦੇ ਵਿੱਚ ਕਿ ਜੋ ਸਾਡੇ ਪ੍ਰਧਾਨ ਸੀ ਉਹਨਾਂ ਦੇ, ਅੱਜ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਗਰੰਟੀਆਂ ਦਿੱਤੀਆਂ ਸੀ, ਉਹਦੇ ਮੈਂ ਸ਼ੁਰੂਆਤ ਕਰਦਾ।
ਹੂੰ
ਪਹਿਲੀ ਹੀ ਕੈਬਨਿਟ ਮੀਟਿੰਗ ਦੇ ਵਿੱਚ 600 ਯੂਨਿਟ ਜਿਹੜੇ ਪੰਜਾਬ ਦੇ ਲੋਕਾਂ ਨੂੰ ਮੁਫਤ ਬਿਜਲੀ ਦੀ ਗਰੰਟੀ ਸੀ, ਵਾਅਦਾ ਸੀ, ਉਹ ਪੂਰਾ ਕੀਤਾ। ਤੇ ਉਹਦੇ ਨਾਲ ਨਾਲ ਹੁਣ ਤੱਕ ਸਕੂਲਾਂ ਦੀ ਬੈਟਰਮੈਂਟ ਕੀਤੀ ਗਈ ਹੈ, ਸਕੂਲ ਆਫ ਐਮੀਨੈਂਸ ਟ੍ਰੇਨਿੰਗ ਦਿੱਤੀ ਦਵਾਈ ਗਈ ਹੈ ਸਿੰਗਾਪੁਰ ਤੋਂ ਟੀਚਰਸ ਨੂੰ, ਤਾਂ ਕਿ ਆਪਾਂ ਬੱਚਿਆਂ ਨੂੰ ਹੋਰ ਵਧੀਆ ਢੰਗ ਨਾਲ ਆਪਾਂ ਪੜ੍ਹਾ ਸਕੀਏ।
ਠੀਕ ਹੈ, ਬਿਲਕੁਲ। ਹੂੰ ਹੂੰ
ਉਹਦੇ ਨਾਲ ਨਾਲ ਦੇਖੋ, ਆਮ ਆਦਮੀ ਕਲੀਨਿਕ ਹੈ, 1 ਕਰੋੜ ਤੋਂ ਵੱਧ ਪੇਸ਼ੈਂਟਸ ਉੱਥੇ ਆਪਣਾ ਇਲਾਜ ਕਰਵਾ ਚੁੱਕੇ ਹੈ।
ਹੂੰ
ਇਹ 800-900 ਮਤਲਬ ਆਮ ਆਦਮੀ ਕਲੀਨਿਕ ਹੈ।
ਹੂੰ
ਉਹਦੇ ਨਾਲ ਨਾਲ ਦੇਖੋ, ਟੇਲਾਂ ਤੱਕ ਪਾਣੀ ਪਹੁੰਚਾਤਾ, ਨਹਿਰੀ ਪਾਣੀ ਪਹੁੰਚਾਇਆ, ਬਿਜਲੀ ਦੇਣੇ ਦੇ ਰਹੀ ਹੈ ਸਰਕਾਰ।
ਹੂੰ
ਤੇ ਸ਼ਹੀਦਾਂ ਨੂੰ ਦੇਖੋ, ਇੱਕ ਸ਼ਹੀਦ ਪਰਿਵਾਰ ਜਿਹੜਾ ਆਪਣਾ ਕੋਈ ਸ਼ਹੀਦ ਹੋ ਜਾਂਦਾ, ਕੋਈ ਆਰਮੀ ਮੈਨ ਜਾਂ ਪੁਲਿਸ ਮੈਨ, ਉਹ ਉਹਦੇ ਵਾਸਤੇ, ਉਹਦੇ ਪਰਿਵਾਰ ਵਾਸਤੇ ਜੋ 1 ਕਰੋੜ ਰੁਪਏ ਦਾ ਰਾਸ਼ੀ ਦਿੱਤੀ ਜਾਂਦੀ।
ਹੂੰ
ਉਹਦੇ ਨਾਲ ਦੇਖੋ, ਲੰਬੀ ਲਿਸਟ ਹੈ।
ਹੂੰ
ਐਸਐਸਐਫ ਦੇਖੋ ਪੰਜਾਬ ਦੇ ਭਲਾਈ ਦੇ ਬਹੁਤ ਸੇ ਐਸੇ ਕੰਮ ਮਾਨ ਸਰਕਾਰ ਨੇ ਕੀਤੇ ਆ, ਜਿਹੜਾ ਕੋਈ ਵਾਅਦਾ ਨਹੀਂ ਸੀ, ਗਰੰਟੀ ਨਹੀਂ ਸੀ, ਬਟ ਜੋ ਲੋੜੀਂਦਾ, ਜੋ ਦੇਖੋ ਵੱਧ ਤੋਂ ਵੱਧ ਅਸੀਂ ਪੰਜਾਬ ਦੇ ਲੋਕਾਂ ਨੇ ਜੇ ਇੰਨਾ ਵੱਡਾ ਮੈਂਡੇਟ ਦਿੱਤਾ ਤੇ ਉਹਦੇ ਲਈ ਕੰਮ ਵੀ ਮਾਨ ਸਰਕਾਰ ਕਰ ਰਹੀ ਹੈ।
ਹੂੰ ਹੂੰ
ਦੇਖੋ, ਐਸਐਸਐਫ ਜਿਹੜੀ ਇੰਟਰੋਡਿਊਸ ਕੀਤੀ ਹੈ, ਸੜਕ ਸੁਰੱਖਿਆ ਫੋਰਸ, ਡਾਟਾ ਕਹਿੰਦੇ, ਦੇਖੋ ਆਮ ਆਦਮੀ ਪਾਰਟੀ ਨਹੀਂ ਕਹਿੰਦੀ, ਖੁਦ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਇੱਕ ਜਵਾਬ ਦੇ ਵਿੱਚ ਗੱਲ ਕਹੀ ਹੈ ਕਿ ਜਿਹੜੀ ਮਾਨ ਸਰਕਾਰ ਨੇ ਐਸਐਸਐਫ ਫੋਰਸ ਇੰਟਰੋਡਿਊਸ ਕੀਤੀ ਹੈ ਪੰਜਾਬ ਦੇ ਵਿੱਚ, 47% ਕੀਮਤੀ ਜਾਨਾਂ ਪੰਜਾਬ ਦੇ ਲੋਕਾਂ ਦੀਆਂ ਉਹਦੇ ਵਿੱਚ ਬਚੀਆਂ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਦੇਖੋ, ਬਹੁਤ ਲੰਬੀ ਲਿਸਟ ਹੈ ਜੀ। ਦੇਖੋ, ਐਨਾਲਿਸਿਸ ਕਰ ਲੈਣਗੇ ਲੋਕ, ਪੰਜਾਬ ਦੇ ਬਹੁਤ ਸਿਆਣੇ ਹੈ।
ਹੂੰ
ਜਿਹੜੇ ਇਹਨਾਂ ਨੇ ਮਗਰਲੀਆਂ ਪਾਰਟੀਆਂ ਦੇ, ਚਲੋ ਜ਼ਿਆਦਾ ਜ਼ਿਆਦਾ ਪਿੱਛੇ ਨਾ ਜਾਓ, ਸਿਰਫ 15 ਸਾਲ ਪਿੱਛੇ ਚਲੇ ਜਾਓ, ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਤੇ ਕਾਂਗਰਸ ਦੀ 5 ਸਾਲ ਦੀ ਸਰਕਾਰ ਸੀ, ਉਹਨਾਂ ਦੇ ਜਿਹੜੇ ਮੈਨੀਫੈਸਟੋ ਸੀਗੇ, ਦੇਖੋ ਗੁਟਕਾ ਸਾਹਿਬ ਦੀ ਕੈਪਟਨ ਸਾਹਿਬ ਨੇ, ਮੈਂ ਇੱਥੇ ਮੈਂਸ਼ਨ ਕਿਉਂ ਕਰ ਰਿਹਾ, ਪੰਜਾਬ ਦੇ ਲੋਕਾਂ ਨੇ ਦੇਖਿਆ ਇਹ ਸਾਰਾ ਕੁਝ ਕਿ ਕਿਵੇਂ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਤੇ 4 ਸਾਲ ਕੈਪਟਨ ਸਾਹਿਬ ਆਪਣੇ ਮਹਿਲਾਂ ਚੋਂ, ਸਿਸਵਾਂ ਫਾਰਮ ਚੋਂ ਨਹੀਂ ਨਿਕਲੇ।
ਹੂੰ ਹੂੰ ਬਿਲਕੁਲ। ਹੂੰ
ਪੰਜ ਕੋਈ ਮੀਟਿੰਗਸ ਨਹੀਂ ਹੈਗੀਆਂ ਕੈਪਟਨ ਸਾਹਿਬ ਦੀਆਂ ਜਿਹੜੀਆਂ ਪਬਲਿਕ ਮੀਟਿੰਗਸ ਹੋਣ, ਜਿਸ ਕਰਕੇ ਇਹਨਾਂ ਨੂੰ, ਕਾਂਗਰਸ ਨੂੰ ਆਪਣਾ ਮੁੱਖ ਮੰਤਰੀ ਤੱਕ ਬਦਲਣਾ ਪਿਆ ਪੰਜਾਬ ਵਿੱਚੋਂ।
ਹੂੰ
ਸੋ ਦੇਖੋ, ਬੀਜੇਪੀ ਇਹਨਾਂ ਦੀ, ਅਕਾਲੀ ਦਲ ਤੇ ਭਾਜਪਾ ਦੀ ਸਰਕਾਰ, ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ, ਨਸ਼ਿਆਂ ਦੇ ਦਰਿਆ ਵਗਾਏ ਆਪਦੇ ਆਪਦੇ ਇਹਨਾਂ ਨੇ ਜਿਹੜੇ ਲੀਡਰ ਸੀ ਇਹਨਾਂ ਦੇ, ਨਸ਼ਾ ਵੇਚਣ ਵਾਲੇ ਪੁਸ਼ਤ ਪਨਾਹੀਆਂ ਕੀਤੀਆਂ।
ਹੂੰ
ਇਹਨਾਂ ਕਾਣ ਹੋਇਆ ਨੌਜਵਾਨੀ ਦਾ।
ਹੂੰ
ਸੋ ਦੇਖੋ, ਇਹ ਪੰਜਾਬ ਦੇ ਲੋਕ ਦੇਖ ਰਹੇ ਆ, ਇਹਨਾਂ ਦੇ ਮੈਨੀਫੈਸਟੋ ਦਾ ਕੰਪੈਰੀਜ਼ਨ ਕਰ ਲੈਣਗੇ।
ਹੂੰ ਨਹੀਂ, ਵਾਅਦੇ ਤਾਂ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਬਹੁਤ ਵੱਡੇ ਵੱਡੇ ਕੀਤੇ ਜਾਂਦੇ ਨੇ।
ਦੇਖੋ ਨਸ਼ਿਆਂ ਦੇ, ਦੇਖੋ ਵੱਡੀ ਗੱਲ ਇਹ ਆ, ਨਸ਼ਿਆਂ ਦੇ ਖਿਲਾਫ ਵੱਡੀ ਕਾਰਵਾਈ ਕਰਨੀ।
ਹੂੰ
ਦੇਖੋ, ਵੱਡੀਆਂ ਨਸ਼ੇ ਜਿਹੜੇ ਦਰਿਆ ਵਗਾ ਕੇ ਗਏ ਸੀ ਮਗਰਲੀਆਂ ਸਰਕਾਰਾਂ, ਉਹਦੇ ਤੇ ਵੱਡੀਆਂ ਕਾਰਵਾਈਆਂ ਹੋਈਆਂ ਤੇ ਬੱਚਿਆਂ ਦੇ ਹੱਥ 'ਚ 58,000 ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਬੇਸ ਤੇ ਬੱਚਿਆਂ ਨੂੰ 58,000 ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਬੱਚਿਆਂ ਦੇ ਹੱਥ 'ਚ ਟਿਫਨ ਦਿੱਤੇ ਗਏ ਹੈ।
ਹੂੰ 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 ਹੂੰ
ਤੇ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਦੇ ਵਿੱਚ ਇਹ ਵੱਡੀ ਕਾਰਵਾਈ ਹੋਈ ਹੈ, ਉਹ ਹੁਣ ਤੱਕ ਕਿਸੇ ਸਟੇਟ 'ਚ ਹੋਰ 'ਚ ਨਹੀਂ ਹੋਈ।
ਭੁੱਲਰ ਸਾਹਿਬ, ਤੁਸੀਂ ਜਿਹੜੇ ਜਿਹੜੇ ਮੁੱਦੇ ਗਿਣਾਏ ਨੇ ਮੈਂ ਨੋਟ ਡਾਊਨ ਕਰ ਲਏ। ਤੁਸੀਂ ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ ਦਾ ਜਿਹੜਾ ਕਿਹਾ ਕਿ ਅਸੀਂ ਇਹ ਵਾਅਦਾ ਪੂਰਾ ਕੀਤਾ, ਠੀਕ ਹੈ।
ਜੀ
ਤੁਸੀਂ SSF ਦਾ ਕਿਹਾ, ਇਹ ਵੀ ਠੀਕ ਹੈ। ਤੇ ਹੁਣ ਤੁਸੀਂ ਇੱਕ ਜ਼ਿਕਰ ਕੀਤਾ ਕਿ ਅਸੀਂ ਹੋਰ ਵੀ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵਾਅਦੇ ਜਿਹੜੇ ਆ ਉਹ ਪੂਰੇ ਕਰਨਗੇ, ਮਾਨ ਸਾਹਿਬ ਦੇ ਵੱਲੋਂ ਪੂਰੇ ਕੀਤੇ ਜਾਣਗੇ। ਪਰ ਜੇ ਮੈਂ ਗੱਲ ਕਰਾਂ ਆਮ ਆਦਮੀ ਕਲੀਨਿਕ ਦੀ, ਵਿਰੋਧੀਆਂ ਦਾ ਕਹਿਣਾ ਹੈ ਕਿ ਆਮ ਆਦਮੀ ਕਲੀਨਿਕ ਜਿਹੜਾ ਹੈ ਉਹ ਜਿਹੜਾ ਬਣਾਇਆ ਗਿਆ ਹੈ ਉਸ ਤੇ ਭਗਵੰਤ ਮਾਨ ਸਾਹਿਬ ਦੀ ਫੋਟੋਆਂ ਹੁਣ ਕਿਉਂ ਉਤਾਰੀਆਂ ਜਾ ਰਹੀਆਂ ਨੇ? ਇੱਕ ਸਵਾਲ ਇਹ ਖੜਾ ਹੋ ਰਿਹਾ ਹੈ। ਤੇ SSF ਸੜਕ ਸੁਰੱਖਿਆ ਫੋਰਸ, ਕਾਫੀ ਹਾਈਟੈਕ ਗੱਡੀਆਂ ਦਿੱਤੀਆਂ, ਅਸੀਂ ਵੀ ਸ਼ਲਾਘਾ ਕਰਦੇ ਹਾਂ, ਬਹੁਤ ਉਮਦਾ ਕੰਮ ਕਰ ਰਹੀ ਹੈ SSF।
ਜੀ,
ਪਰ SSF ਦੀ ਜਿਹੜੀ ਗੱਡੀਆਂ ਖਰੀਦੀਆਂ ਗਈਆਂ, ਕਾਂਗਰਸ ਦੇ ਵੱਲੋਂ ਉੱਤੇ ਵੀ ਸਵਾਲ ਚੁੱਕੇ ਗਏ ਨੇ ਕਿ ਬਹੁਤ ਵੱਡਾ ਭ੍ਰਿਸ਼ਟਾਚਾਰ ਕੀਤਾ ਗਿਆ ਹੈ ਉਹ ਗੱਡੀਆਂ ਖਰੀਦਣ ਦੇ ਵਿੱਚ। ਉਸ ਤੇ ਕੀ ਕਹਿਣਾ ਚਾਹੋਗੇ?
ਸਿਰਫ ਤੇ ਸਿਰਫ ਇਹਨਾਂ ਵਿਰੋਧੀਆਂ ਕੋਲ ਦੇਖੋ ਇਹ ਸਪਸ਼ਟ ਗੱਲ ਹੈ ਜੀ, ਇਹਨਾਂ ਕੋਲੇ ਕੋਈ ਮੁੱਦਾ ਨਹੀਂਗਾ।
ਹੂੰ
ਇਹਨਾਂ ਦੇ ਦੇਖੋ ਤਰਨਤਾਰਨ ਸਾਹਿਬ ਦਾ ਇਲੈਕਸ਼ਨ ਤੁਸੀਂ ਦੇਖ ਲਓ ਕਿ ਇਹਨਾਂ ਨੇ ਕਿਸ ਤਰ੍ਹਾਂ ਦੀ ਉੱਥੇ ਬਿਆਨਬਾਜ਼ੀਆਂ ਕੀਤੀਆਂ। ਜੇ ਮੈਨੂੰ ਇਹਨਾਂ ਤੇ ਨਾ ਤਰਸ ਆਉਂਦਾ ਹੈ ਕਿ ਇਹਨਾਂ ਨੇ 15 ਸਾਲ ਇਹਨਾਂ ਦੀਆਂ ਮਗਰਲੀਆਂ ਸਰਕਾਰਾਂ ਨੇ ਜੋ ਕੋਈ ਕੰਮ ਕੀਤੇ ਹੁੰਦੇ ਨਾ, ਤਰਨਤਾਰਨ ਸਾਹਿਬ ਜਾ ਕੇ ਆਪਣੇ ਕੰਮ ਗਿਣਾਉਂਦੇ, ਨਾ ਕਿ ਉੱਥੇ ਅਪਸ਼ਬਦ, ਭੱਦੀ ਸ਼ਬਦਾਵਲੀ ਤੇ ਊਲ ਜਲੂਲ ਬਿਆਨ ਇਹਨਾਂ ਨੇ ਦਿੱਤੇ ਹੈ, ਕਿਉਂਕਿ ਇਹਨਾਂ ਨੇ ਮਗਰਲੇ 15 ਸਾਲ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਹੀਂ ਕੀਤਾ।
ਹੂੰ
ਤੇ ਸਿਰਫ ਤੇ ਸਿਰਫ ਇਹ ਐਲੀਗੇਸ਼ਨ ਹੈ।
ਨਹੀਂ, ਅਸੀਂ ਬਿਆਨਾਂ ਵਾਲੀ ਰਾਜਨੀਤੀ, ਮੈਂ ਤਾਂ ਹੀ ਅੱਜ ਜ਼ਿਕਰ ਸ਼ੁਰੂ ਦੇ ਵਿੱਚ ਕਰ ਦਿੱਤਾ ਸੀ ਕਿ ਬਿਆਨਾਂ ਵਾਲੀ ਰਾਜਨੀਤੀ ਨਹੀਂ ਕਰਨੀ। ਅੱਜ ਰਾਜਨੀਤੀ ਦੀ ਗੱਲ ਹੋਊਗੀ ਤਾਂ ਮੁੱਦਿਆਂ ਤੇ ਗੱਲ ਹੋਊਗੀ, ਸਿੱਖਿਆ ਦੇ ਮੁੱਦਿਆਂ ਤੇ ਗੱਲ ਹੋਊਗੀ, ਪੰਜਾਬ ਦੇ ਮੁੱਦਿਆਂ ਤੇ ਗੱਲ ਹੋਊਗੀ।
ਬਿਲਕੁਲ ਬਿਲਕੁਲ ਜੀ।
ਚਲੋ ਕਾਂਗਰਸ ਦੇ ਬੁਲਾਰੇ ਜਿਹੜੇ ਰੂਬੀ ਗਿੱਲ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਵੀ ਪੁੱਛ ਲੈਂਦੇ ਆ ਕਿ ਜਿਸ ਤਰੀਕੇ ਦੇ ਨਾਲ ਹੁਣੇ ਆਮ ਆਦਮੀ ਪਾਰਟੀ ਦੇ ਆਗੂ ਨੇ ਉਪਲਬਧੀਆਂ ਗਿਣਾਈਆਂ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ। ਤਾਂ ਸਾਡੇ ਨਾਲ ਡਿਸਕਨੈਕਟ ਹੋ ਗਏ ਨੇ ਰੂਬੀ ਗਿੱਲ, ਦੁਬਾਰਾ ਟੀਮ ਨੂੰ ਕਹਿਣਾ ਚਾਹੂੰਗਾ ਕਿ ਦੁਬਾਰਾ ਮੁੜ ਤੋਂ ਕੋਸ਼ਿਸ਼ ਕਰੋ। ਸਾਡੇ ਨਾਲ ਬੀਜੇਪੀ ਦੇ ਬੁਲਾਰੇ ਵੀ ਜੁੜੇ ਹੋਏ ਨੇ ਗੁਰਚਰਨ ਸਿੰਘ ਸੰਧੂ, ਬਹੁਤ ਬਹੁਤ ਸਵਾਗਤ ਕਰਦਾ ਗੁਰਚਰਨ ਜੀ ਤੁਹਾਡਾ ਮੈਂ। ਤਾਂ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਇੱਕ ਇੱਕ ਕਰਕੇ ਮੈਂ ਪੁਆਇੰਟ ਡਾਊਨ ਵੀ ਕੀਤੇ ਕਿ ਆਮ ਆਦਮੀ ਕਲੀਨਿਕ, ਜਿਹੜਾ ਸੜਕ ਸੁਰੱਖਿਆ ਫੋਰਸ ਹੈ, ਉਸ ਦੇ ਨਾਲ 51,000 ਨੌਕਰੀਆਂ, ਇਹ ਸਭ ਕੁਝ ਜਿਹੜਾ ਇਹਨਾਂ ਦੇ ਵੱਲੋਂ ਗਿਣਾਇਆ ਗਿਆ, ਪਰ ਇਸ ਦੇ ਤੇ ਸਵਾਲ ਬਹੁਤ ਖੜੇ ਹੁੰਦੇ ਨੇ। SSF 'ਚ ਕਹਿੰਦੇ ਨੇ ਕਿ ਸੜਕ ਸੁਰੱਖਿਆ ਫੋਰਸ ਦੇ ਵਿੱਚ ਜਿਹੜੀ ਗੱਡੀਆਂ ਖਰੀਦੀਆਂ ਗਈਆਂ ਨੇ ਉਹਨਾਂ ਦੇ ਵਿੱਚ ਕਾਫੀ ਵੱਡਾ ਘਪਲਾ ਕੀਤਾ ਗਿਆ ਹੈ। ਜੇ ਆਮ ਆਦਮੀ ਕਲੀਨਿਕ ਦੀ ਗੱਲ ਕਰਾਂ ਤਾਂ ਵਿਰੋਧੀ ਇਹ ਵੀ ਕਹਿੰਦੇ ਨੇ, ਹਾਲਾਂਕਿ ਬੀਤੇ ਦਿਨ ਜਿਹੜੇ ਗੈਸਟ ਆਏ ਸੀਗੇ ਬੀਜੇਪੀ ਦੇ ਸਾਡੇ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਦੀ ਕਲੀਨਿਕ ਜਿਹੜੇ ਖੋਲੇ ਗਏ ਨੇ ਉਹ ਕੇਂਦਰ ਦੀ ਸਕੀਮ ਸੀ, ਇਹਨਾਂ ਨੇ ਆਪਦੀਆਂ ਫੋਟੋਆਂ ਲਗਾ ਲਈਆਂ।
ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੋਵੇਗੀ ਕਿ ਜਿਹੜੇ ਜਿਹੜੇ ਕੰਮ ਆਮ ਆਦਮੀ ਪਾਰਟੀ ਆਪਣੇ ਰਿਪੋਰਟ ਕਾਰਡ ਦੇ ਵਿੱਚ ਗਿਣਾ ਰਹੀ ਹੈ, ਕਿ ਸੱਚੀ ਉਹ ਪੰਜਾਬ ਦੇ ਵਿੱਚ ਹੋ ਰਹੇ ਨੇ, ਤੇ ਬੀਜੇਪੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀਆਂ ਜੜ੍ਹਾਂ ਕਿਵੇਂ ਮਜ਼ਬੂਤ ਕਰੇਗੀ, ਇਸ ਤੇ ਵੀ ਤੁਸੀਂ ਜ਼ਰੂਰ ਆਪਣੀ ਪ੍ਰਤੀਕਿਰਿਆ ਦਿਓ। ਗੁਰਚਰਨ ਜੀ।
ਜੋ ਜੋ ਉਪਲਬਧੀਆਂ ਮੇਰੇ ਵੀਰ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ ਉਹਨਾਂ ਨੇ ਗਿਣਾਈਆਂ ਨੇ, ਤੁਹਾਡੇ ਦਰਸ਼ਕ ਜਿਹੜੇ ਹੈਗੇ ਉਹ ਵੇਖ ਕੇ ਹੱਸ ਰਹੇ ਹੋਣਗੇ ਯਾਰ ਵੀ ਕੀ ਕਹਿ ਰਹੇ ਆ, ਮਤਲਬ ਗਰਾਊਂਡ ਤੇ ਕੀ ਹੈ, ਐਕਚੁਅਲ ਦੇ ਵਿੱਚ ਕੀ ਗੱਲ ਹੋ ਰਹੀ ਆ ਔਰ ਬਿਆਨਬਾਜ਼ੀਆਂ ਜਿਹੜੀਆਂ ਕੀ ਹੋ ਰਹੀਆਂ ਨੇ। ਤੁਸੀਂ ਇਹ ਦੇਖੋ, ਐਸਐਸਐਫ ਦੀ ਗੱਲ ਕਰ ਲਓ, ਮੇਰਾ ਖੁਦ ਦਾ ਐਕਸੀਡੈਂਟ ਹੋ ਗਿਆ, ਮੇਰੀ ਦੋ ਥਾਵਾਂ ਤੋਂ ਬਾਂਹ ਟੁੱਟ ਗਈ, ਕਾਫੀ ਨੁਕਸਾਨ ਹੋਇਆ, ਮੈਂ ਤੇ ਮੇਰੀ ਫੈਮਿਲੀ ਸੀ ਸਾਰੇ ਇਕੱਠੇ ਸੀਗੇ। ਇੱਕ ਘੰਟੇ ਬਾਅਦ ਮੈਨੂੰ ਜਿਹੜੇ ਟੋਲ ਪਲਾਜ਼ੇ ਵਾਲੇ ਸੀਗੇ ਉਹਨਾਂ ਨੇ ਆ ਕੇ ਆਪਦੀ ਐਂਬੂਲੈਂਸ ਦਿੱਤੀ ਹੈ ਤੇ ਉਸ ਤੋਂ ਬਾਅਦ ਮੈਨੂੰ ਜਾ ਕੇ ਹਸਪੀਟਲ ਲੈ ਗਏ। ਮੈਂ ਤਾਂ ਕਿਤੇ ਦੇਖਿਆ ਨਹੀਂ ਜੀ ਐਸਐਸਐਫ, ਮੈਂ ਤੁਹਾਨੂੰ ਹੱਡ ਬੀਤੀ ਗੱਲ ਦੱਸਦਾ। ਕੋਈ ਇਸ ਤਰ੍ਹਾਂ ਦੀ ਗੱਲਬਾਤ ਮੈਨੂੰ ਨਹੀਂ, ਮੈਨੂੰ ਅਜੇ ਤੱਕ ਕੋਈ ਇਸ ਤਰ੍ਹਾਂ ਦਾ ਬੰਦਾ ਵੀ ਨਹੀਂ ਮਿਲਿਆ ਜਿਹਨੇ ਕਿਹਾ ਵੀ ਐਸਐਸ ਫੋਰਸ ਜਿਹੜੇ ਐਸਐਸਐਫ ਨੇ ਚੱਕ ਕੇ ਜੀ ਸਾਨੂੰ ਹਸਪੀਟਲ ਪਹੁੰਚਾਤਾ। ਕੋਈ ਹੋ ਸਕਦਾ ਹੋਇਆ ਹੋਵੇ ਕਿਤੇ ਸਬੱਬ ਨਾਲ, ਪਰ ਮੈਨੂੰ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਕਿਸਾਨਾਂ ਨੇ ਮੇਰੀ ਗੱਡੀ ਦੇ ਵਿੱਚੋਂ ਕੱਢਿਆ, ਉੱਥੇ ਐਂਬੂਲੈਂਸ ਜਿਹੜੀ ਟੋਲ ਪਲਾਜ਼ੇ ਵਾਲੀ ਦੀ ਲਈ ਤੇ ਉਸ ਤੋਂ ਬਾਅਦ ਮੈਨੂੰ ਹਸਪੀਟਲ ਲੈ ਕੇ ਗਏ। ਤਾਂ ਇਹ ਤਾਂ ਐਸਐਸਐਫ ਦਾ ਹੈਗਾ ਜੀ। ਜੇ ਇੰਨਾ ਸਮਾਂ ਇੰਨੇ ਚਿਰ ਤਾਂ ਬੰਦਾ ਖਤਮ ਹੋ ਜਾਂਦਾ ਜਿਵੇਂ ਬਲੀਡਿੰਗ ਹੋ ਰਹੀ ਹੈ ਜਾਂ ਹੋ ਰਿਹਾ, ਤਾਂ ਇਹ ਕੋਈ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਮੈਂ ਪ੍ਰੈਕਟੀਕਲੀ ਆਪਦੀ ਦੱਸਦਾ। ਤੇ ਦੂਸਰੀ ਗੱਲ, ਨੌਕਰੀਆਂ ਦੀ ਗੱਲ ਕਰਦੇ ਆ ਵੀ ਅਸੀਂ ਨੌਕਰੀਆਂ ਦਿੱਤੀਆਂ, ਪਤਾ ਨਹੀਂ ਕਿਹਨੂੰ ਦਿੱਤੀਆਂ, ਕਿੱਥੇ ਦਿੱਤੀਆਂ। ਮੈਨੂੰ ਇੱਕ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ, ਆਮ ਆਦਮੀ ਪਾਰਟੀ ਦੇ ਬੁਲਾਰੇ ਮੈਨੂੰ ਇਹ ਦੱਸ ਦੇਣ ਕਿ ਤੁਹਾਡੇ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਟਰਾਂਸਪੋਰਟ ਅਧਿਕਾਰੀ ਕਿੰਨੇ ਨੇ ਜਿਹੜੇ ਤੁਹਾਡੇ ਆਪਦੇ ਟਰਾਂਸਪੋਰਟ ਦੇ ਹੈਗੇ ਨੇ?
ਮੈਂ ਇਸ ਤੇ ਵੀ ਸਵਾਲ ਕਰਨਾ ਆਮ ਆਦਮੀ ਪਾਰਟੀ ਨੂੰ ਜੀ। ਤੁਸੀਂ ਆਪਣੀ ਗੱਲ ਕੰਪਲੀਟ ਕਰੋ।
ਇਹ ਅੱਛਾ, ਦੂਸਰੀ ਗੱਲ ਕਿ ਮੁੱਖ ਦਫ਼ਤਰ ਦੇ ਵਿੱਚ ਤੁਹਾਡੇ ਕਿੰਨੇ ਸੁਪਰਡੈਂਟ ਹੈਗੇ ਨੇ?
ਠੀਕ ਹੈ।
ਸੁਪਰਡੈਂਟ ਤਾਂ ਘੱਟੋ ਘੱਟ 5 ਤੋਂ ਜ਼ਿਆਦਾ ਚਾਹੀਦੇ ਨੇ ਜਿਹੜੇ ਮੁੱਖ ਦਫ਼ਤਰ ਦੇ ਵਿੱਚ ਕਿੰਨੇ ਨੇ? ਹੈ ਨਹੀਂ ਕੋਈ। ਤਾਂ ਇਹ ਜਿਹੜੀ ਇਹ ਨੌਕਰੀਆਂ ਜੇ ਦਿੱਤੀਆਂ ਹੈਗੀਆਂ ਫਿਰ ਇਹਨਾਂ ਨੂੰ ਤਾਂ ਭਰ ਲਓ ਯਾਰ। ਜੇ ਨੌਕਰੀਆਂ ਪਤਾ ਨਹੀਂ ਕਿਹਨੂੰ ਦਿੱਤੀਆਂ, ਕਿਵੇਂ ਦਿੱਤੀਆਂ ਹੈਗੀਆਂ, ਪ੍ਰਮਾਤਮਾ ਜਾਣਦਾ, ਆਪ ਦੱਸਣਗੇ। ਅੱਛਾ, ਦੂਜੀ ਗੱਲ ਇਹ ਕਹਿੰਦੇ ਹੈਗੇ ਜੀ ਤੁਸੀਂ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ, ਬੀਜੇਪੀ ਵਾਲਿਆਂ ਨੇ ਨਸ਼ਿਆਂ ਦੇ ਦਰਿਆ ਵਗਾਤੇ। ਕਿਸੇ ਇੱਕ ਬੀਜੇਪੀ ਦੇ ਆਗੂ ਦਾ ਨਾਂ ਦੱਸੋ ਜਿਹਦਾ ਨਸ਼ਿਆਂ ਦੇ ਵਿੱਚ ਨਾਂ ਆਉਂਦਾ ਹੋਵੇ। ਬਿਲਕੁਲ ਨਹੀਂ, ਕੋਈ ਐਸੀ ਗੱਲ ਨਹੀਂ। ਇਹ ਬਿਲਕੁਲ ਮਾੜੀ ਗੱਲ ਹੈ ਕਿ ਬਿਨਾਂ ਸੋਚੇ ਸਮਝੇ ਉਹੀ ਕਹਿ ਦੇਣਾ, ਕਰ ਦੇਣਾ। ਤੇ ਫਿਰ ਤੁਸੀਂ ਭਾਈ ਸਾਹਿਬ ਕੀ ਕਰ ਰਹੇ ਹੋ? 3.75 ਸਾਲ 4 ਸਾਲ ਹੋਣ ਵਾਲੇ ਆ ਤੁਹਾਡੇ, ਤੁਸੀਂ ਨਸ਼ਿਆਂ ਨੂੰ ਠੱਲ ਕਿੱਥੇ ਪਾਈ ਆ?
ਭੇਜਤਾ ਤੁਹਾਡੀ ਅਲਾਇੰਸ ਪਾਰਟੀ ਨਾਭਾ ਜੇਲ੍ਹ ਚ ਭੇਜਤਾ।
ਇੱਕ ਪਤੀ ਪਤਨੀ, ਇੱਕ ਸੈਕਿੰਡ, ਇੱਕ ਸੈਕਿੰਡ ਜੀ, ਪਤੀ ਪਤਨੀ ਦੋਨੇ ਨਸ਼ਾ ਕਰਦੇ ਸੀ, 1,80,000 ਦੇ ਵਿੱਚ ਉਹਨਾਂ ਨੇ ਆਪਦਾ ਬੱਚਾ ਵੇਚਤਾ। ਇਹ ਨਸ਼ਿਆਂ ਦੇ ਯੁੱਧ ਨਸ਼ਿਆਂ ਵਿਰੁੱਧ ਹੈ। ਤੁਸੀਂ ਆਪਦੀ ਕਮੀਆਂ ਲੁਕਾਉਣ ਵਾਸਤੇ ਤੁਸੀਂ ਪੁਰਾਣੀ ਸਾਡੀ ਸਰਕਾਰ ਗਈ ਨੂੰ ਕਿੰਨੇ ਸਾਲ ਹੋ ਗਏ, ਤਾਂ ਤੁਸੀਂ ਉਹ ਤੇ ਉਂਗਲਾਂ ਚੱਕ ਰਹੇ ਹੋ। ਤੁਸੀਂ ਆਪ ਕੀ ਕੀਤਾ ਹੁਣ ਤੱਕ? ਕੱਖ ਨਹੀਂ ਕੀਤਾ। ਔਰ ਦੂਜੀ ਗੱਲ ਕਿ ਜਦੋਂ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਾਡੀ ਆਊਗੀ, ਤੁਸੀਂ ਪੁੱਛਿਆ ਵੀ ਤੁਸੀਂ ਕਿਵੇਂ ਨੱਥ ਪਾਓਗੇ, ਅਸੀਂ ਇਹਨਾਂ ਨੂੰ ਪਿਕ ਐਂਡ ਚੂਜ਼ ਨਹੀਂ ਕਰਾਂਗੇ, ਲੋਕਾਂ ਨੂੰ ਇਨਸਾਫ ਮਿਲੂਗਾ ਔਰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਸਾਰਾ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਵਧੀਆ ਤਰੀਕੇ ਨਾਲ ਕੰਮ ਕਰਨਗੇ। ਹੁਣ ਤੁਸੀਂ ਇਹ ਦੇਖੋ ਜਿਹੜੀ ਚੋਣ ਹੋਈ ਹੈ ਇੱਥੇ ਤਰਨ ਤਾਰਨ ਵਾਲੀ ਚੋਣ, ਕੀ ਵਾਪਰਿਆ ਉੱਥੇ ਸਾਰਿਆਂ ਨੂੰ ਪਤਾ। ਕੱਲ ਨੂੰ ਚਲੋ ਜੋ ਵੀ ਰਿਜ਼ਲਟ ਹੋਏਗਾ ਸਾਹਮਣੇ ਹੋਏਗਾ ਸਾਰਿਆਂ ਦੇ। ਤਾਂ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜੇ ਸਰਕਾਰ ਆਉਂਦੀ ਹੈਗੀ ਆ, ਜੋ ਆ ਜਾਣੀ ਹੈ 27 ਦੇ ਵਿੱਚ, ਤਾਂ ਉਹ ਅਸੀਂ ਦੱਸਾਂਗੇ ਵੀ ਅਸਲ ਦੇ ਵਿੱਚ ਪ੍ਰਸ਼ਾਸਨਿਕ ਢਾਂਚਾ ਜਿਹੜਾ ਉਹ ਕਿਵੇਂ ਹੁੰਦਾ ਔਰ ਕਿਵੇਂ ਲੋਕਾਂ ਦੀ ਸੇਵਾ ਕਰਦੇ ਆ। ਅਸੀਂ ਤਾਂ ਸਰਕਾਰ ਦੇ ਵਿੱਚ ਹੈ ਵੀ ਨਹੀਂ ਸੀ ਪੰਜਾਬ ਦੇ ਵਿੱਚ, ਅਸੀਂ ਫਿਰ ਵੀ ਸੇਵਾ ਕਰਨ ਬੀਜੇਪੀ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਅਸੀਂ ਲੈ ਕੇ ਸੇਵਾ ਕਰਨ ਵਾਸਤੇ ਗਏ ਆ ਤੇ ਸਰਕਾਰ ਨੇ ਜਿਹੜਾ ਹੈਗਾ ਉਹ ਬੰਦ ਕਰਤਾ, ਕਹਿੰਦੇ ਜੀ ਹੋਰ ਐਲੀਗੇਸ਼ਨ ਲਾ ਕੇ ਸਾਡਾ ਉਹ ਕੰਮ, ਲੋਕਾਂ ਦੇ ਕੰਮ ਕਰਨੇ ਬੰਦ ਕਰਤੇ, ਲੋਕਾਂ ਦੇ ਕੰਮ ਪ੍ਰਭਾਵਿਤ ਹੋਏ ਨੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਹ ਕਰਦੇ ਨੇ ਕੱਖ ਕਰਨ ਵਾਲੇ। ਹੁਣ ਤੁਸੀਂ ਇੱਕ ਨਵਾਂ ਸ਼ਗੂਫਾ ਦੇਖੋ ਛੱਡ ਦਿੰਦੇ ਨੇ। ਹੁਣ ਕਹਿੰਦੇ ਵੀ ਜਿੰਨੇ ਪੰਚ ਸਰਪੰਚ ਹੈਗੇ ਆ, ਨਵਾਂ ਤਾਜ਼ਾ ਕੱਲ ਦਾ ਹੀ ਆ, ਤੇ ਉਹ ਕਹਿੰਦੇ ਜੀ ਉਹਨਾਂ ਨੂੰ ਵਿਦੇਸ਼ ਜਾਣ ਵਾਸਤੇ ਛੁੱਟੀ ਲੈਣੀ ਪਊਗੀ, ਐਕਸ ਇੰਡੀਆ ਲੀਵ। ਉਹ ਭਾਈ ਤੁਸੀਂ ਤਨਖਾਹ ਦੇ ਰਹੇ ਹੋ, ਤੁਸੀਂ ਮੁਲਾਜ਼ਮਾਂ ਨਾਲ ਉਹਨੂੰ ਕਰ ਤਾਂ ਰਹੇ ਹੋ ਕਿ ਮੁਲਾਜ਼ਮਾਂ ਨੂੰ ਜਿਵੇਂ ਐਕਸ ਇੰਡੀਆ ਲੀਵ ਲੈ ਕੇ ਜਾਣੀ ਪੈਂਦੀ ਹੈ, 40 ਦਿਨ ਪਹਿਲਾਂ ਅਪਲਾਈ ਕਰਨਾ ਪੈਂਦਾ, ਵੀ ਉਵੇਂ ਤੁਹਾਨੂੰ ਸਰਪੰਚ ਪੰਚ ਜਿਹੜੇ ਹੈਗੇ ਨੇ, ਜੇ ਵਿਦੇਸ਼ ਜਾਣ ਤੋਂ ਪਹਿਲਾਂ ਉਹ ਜਿਹੜੇ ਹੈਗੇ ਐਕਸ ਇੰਡੀਆ ਲੀਵ ਲੈ ਕੇ ਜਾਣ। ਮੁਲਾਜ਼ਮਾਂ ਨੂੰ ਤੁਸੀਂ ਤਨਖਾਹਾਂ ਦੇ ਰਹੇ ਹੋ, ਕੀ ਸਰਪੰਚਾਂ ਨੂੰ ਪੰਚਾਂ ਨੂੰ ਤੁਸੀਂ ਤਨਖਾਹਾਂ ਦੇ ਰਹੇ ਹੋ? ਐਵੇਂ ਠੋਸੀ ਜਾਣਾ, ਐਵੇਂ ਠੋਸੀ। ਉਹਦਾ ਸਿਰਫ ਇੱਕ ਕਾਰਨ ਹੋ ਸਕਦਾ ਇਹਦਾ ਕਿ ਆਹ ਇਲੈਕਸ਼ਨ ਤੋਂ ਬਾਅਦ ਜਿਵੇਂ ਜਿਵੇਂ ਅਗਲੀ ਚੋਣ ਨੇੜੇ ਆਉਣੀ ਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਪੰਚ ਸਰਪੰਚ ਹੈਗੇ ਨੇ ਉਹਨਾਂ ਤੋਂ ਇਹਨਾਂ ਨੂੰ ਖਤਰਾ ਹੋਇਆ ਖੜਾ ਕਿ ਵੀ ਮੁੜ ਕੇ ਇਹ ਨਾ ਹੋਵੇ ਵੀ ਇਹ ਵਿਦੇਸ਼ਾਂ ਨੂੰ ਨਿਕਲਣ, ਸਾਡੀ ਤਾਂ ਪਾਰਟੀ ਦਾ ਕੰਮ ਖਤਮ ਹੋ ਜੂ। ਤੇ ਇਹ ਆਪਦੇ ਪੰਚ ਸਰਪੰਚਾਂ ਨੂੰ ਵਿਦੇਸ਼ੋਂ ਜਾਣ ਤੋਂ ਰੋਕਣ ਵਾਸਤੇ ਜਿਹੜਾ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਇਹ ਕੱਢਿਆ ਗਿਆ ਹੈਗਾ। ਅਦਰਵਾਈਜ਼ ਇਹ ਲਾਗੂ ਕਰਨ ਵਾਲਾ ਹੈ ਨਹੀਂ। ਪੰਚ ਸਰਪੰਚ ਕਿਉਂ ਐਕਸ ਇੰਡੀਆ ਲੀਵ ਲੈ ਕੇ ਜਾਣ? ਸਰਕਾਰ ਇਹਦਾ ਕਾਰਨ ਤਾਂ ਦੱਸੇ ਨਾ, ਰੀਜ਼ਨ ਕੀ ਆ? ਫਿਰ ਕੱਲ ਨੂੰ ਕਹੋਗੇ ਨੰਬਰਦਾਰ ਵੀ ਲੈਣ, ਪਟਵਾਰੀ ਵੀ ਲੈਣ, ਚਲੋ ਪਟਵਾਰੀ ਤਾਂ ਮੁਲਾਜ਼ਮ ਹੈਗੇ, ਉਹ ਤਾਂ ਲੈਣਗੇ। ਤਾਂ ਜਿਹੜਾ ਇਹ ਗੱਲਾਂ ਜਿਹੜੀਆਂ ਹੈਗੀਆਂ ਇਹ ਟਾਈਮ ਟਪਾਉਣ ਵਾਲੀਆਂ ਗੱਲਾਂ ਹੈਗੀਆਂ, ਨਵੇਂ ਤੋਂ ਨਵਾਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਜਿਹੜੀ ਗੱਲ ਕਰਕੇ ਉਹ ਕਰਵਾਉਣਾ ਚਾਹੁੰਦੇ ਨੇ। ਕੁਝ ਪੱਲੇ ਨਹੀਂ ਸਰਕਾਰ ਦੇ, ਸਰਕਾਰ ਦੇ ਆਪਣੇ ਸਾਹਮਣੇ ਆ ਵੀ ਪਹਿਲੀ ਗੱਲ ਤਾਂ ਕੱਲ ਵਾਲਾ ਰਿਜ਼ਲਟ ਹੀ ਦੱਸ ਦੂਗਾ ਵੀ ਕਿੱਥੇ ਖੜੇ ਆ। ਸੋ ਗੱਲਾਂ ਕਰਨ ਨੂੰ ਜਿਹੜਾ
2027 ਦੀਆਂ ਵੀ
27 ਦੀ ਹਾਰ ਮੰਨ ਜਾਓਗੇ, ਇਹਨਾਂ ਨੂੰ ਪੁੱਛ ਲਓ।
ਇੱਕੋ ਸੈਕਿੰਡ, ਕੇਜਰੀਵਾਲ ਸਾਹਿਬ ਬਿਹਾਰ ਦੇ ਵਿੱਚ ਜਾ ਕੇ ਬਿਆਨ ਦੇ ਰਹੇ ਦੋਨੇ ਬਾਹਾਂ ਖੜੀਆਂ ਕਰਕੇ, ਕਹਿੰਦੇ ਜੀ ਅਸੀਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਬਾੜ ਆ ਗਈ।
27 ਦੀ ਹਾਰ ਮੰਨ ਲੈਣਗੇ।
ਤੁਸੀਂ ਦੱਸੋ ਕੋਈ ਬੰਦਾ, ਸਾਰੇ ਤੁਹਾਡੇ ਦਰਸ਼ਕਾਂ ਨੂੰ ਪਤਾ ਹੈਗਾ ਕਿ 23 ਦੇ 23 ਜ਼ਿਲ੍ਹਿਆਂ 'ਚ ਬਾੜ ਆਈ ਹੈ?
ਮਾਨਯੋਗ ਪ੍ਰਧਾਨ ਮੰਤਰੀ ਜੀ 1600 ਕਰੋੜ ਰੁਪਏ ਦਾ 1 ਰੁਪਿਆ ਨਹੀਂ ਆਇਆ, ਪੁੱਛੋ ਇਹਨਾਂ ਨੂੰ, ਸਵਾਲ ਪੁੱਛੋ।
ਦੂਜੀ ਗੱਲ, 50,000 ਰੁਪਇਆ ਪਰ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਦੇਤਾ। ਕਿਸਾਨ ਦੱਸਣ, ਤੁਹਾਡੇ ਦਰਸ਼ਕ ਦੇਖ ਰਹੇ ਨੇ ਕਿਸਾਨ ਵੀ ਕਿੰਨਾਂ ਨੂੰ ਮਿਲਿਆ 50,000 ਦਾ?
ਮਾਨਯੋਗ ਪ੍ਰਧਾਨ ਮੰਤਰੀ ਜੀ ਦਾ 1600 ਕਰੋੜ ਅਨਾਉਂਸ ਕਰਕੇ ਗਏ ਸੀ, 1 ਰੁਪਿਆ ਨਹੀਂ ਆਇਆ, ਇਹਨਾਂ ਤੋਂ ਪੁੱਛੋ ਸਵਾਲ। ਹੜ੍ਹ ਪੀੜਤ ਲੋਕਾਂ ਦੇ ਇਹਨਾਂ ਨੇ ਬਾਂਹ ਨਹੀਂ ਫੜੀ
50,000 ਰੁਪਇਆ। ਤੁਸੀਂ ਮੈਨੂੰ ਸਵਾਲ ਨਾ ਕਰੋ, ਜਵਾਬ ਦਿਓ। ਤੁਸੀਂ ਸਰਕਾਰ ਚੋਂ ਜਵਾਬ ਦਿਓ।
ਗੁਰਚਰਨ ਜੀ, ਉਹ ਵੀ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਪੈਸੇ ਨਹੀਂ ਦਿੱਤੇ ਲੋਕਾਂ ਨੂੰ, ਪੈਸੇ ਨਹੀਂ ਵੰਡੇ ਗਏ,
ਸਰਕਾਰ
ਹੈ। ਤੁਸੀਂ ਆ ਯੂਨੀਵਰਸਿਟੀ ਦਾ ਨੋਟੀਫਿਕੇਸ਼ਨ ਜਾਰੀ ਕਰੀ ਜਾਂਦੇ ਹੋ, ਬੱਚਿਆਂ ਉੱਤੇ ਧਰਨੇ ਲਾਈ ਬੈਠੇ ਆ।
ਤਰਨ ਤਾਰਨ ਦੇ ਜ਼ਿਮਨੀ ਚੋਣਾਂ ਦੇ ਵਿੱਚ ਜਦ ਤਰਨ ਤਾਰਨ ਦੇ ਵਿੱਚ ਹੜ੍ਹ ਆਏ ਸੀ ਤਾਂ ਉਸ ਵੇਲੇ ਆਮ ਆਦਮੀ ਪਾਰਟੀ ਨੇ ਮਦਦ ਨਹੀਂ ਕੀਤੀ।
ਤੁਸੀਂ ਦੱਸੋ, ਕੋਈ ਨਾ ਕੋਈ ਤਾਲੀਬਾਨੀ ਫਰਮਾਨ ਤੁਸੀਂ ਛੱਡ ਦਿੰਦੇ ਹੋ, ਕਦੇ
ਸਰਬਜੀਤ ਜੀ, ਮੈਂ ਸਵਾਲ ਪੁੱਛ
ਬਿਲਕੁਲ ਨਹੀਂ
ਪੀਜੀਆਈ ਦੀ ਹੋਵੇ,
ਰਿਹਾ।
ਕੀਤੀ ਜੀ,
ਕਦੇ ਯੂਨੀਵਰਸਿਟੀ ਹੋਵੇ।
ਸਰਬਜੀਤ ਜੀ, ਤੁਸੀਂ ਸ਼ਾਂਤ ਹੋ ਜਾਓ, ਮੈਂ ਸਵਾਲ ਪੁੱਛ ਰਿਹਾ।
ਬਿਲਕੁਲ ਨਹੀਂ ਕੀਤੀ।
ਤਾਂ ਉਹ ਵੀ ਇਹੀ ਕਹਿ ਰਹੇ ਨੇ ਕਿ ਜਿਹੜਾ 1600 ਕਰੋੜ ਰੁਪਏ ਦਾ ਵਾਅਦਾ ਪੀਐਮ ਮੋਦੀ ਕਰਕੇ ਗਏ ਸੀ, ਟਵੀਟ ਹੋਏ ਸੀ, ਉਸ ਵੇਲੇ ਵੀ ਸਿਆਸਤ ਭਖੀ ਸੀ, ਤਾਂ ਉਹ 1600 ਕਰੋੜ ਹੁਣ ਤੱਕ ਕਿਉਂ ਨਹੀਂ ਆਏ?
ਯੂਨੀਵਰਸਿਟੀ ਤੇ ਪੁੱਛੋ ਇਹਨਾਂ ਨੇ ਕੌਣ ਨੋਟੀਫਿਕੇਸ਼ਨ ਜਾਰੀ ਕੀਤੇ, ਕੀ ਜਵਾਬ ਹੈ ਯੂਨੀਵਰਸਿਟੀ ਦੇ? ਯੂਨੀਵਰਸਿਟੀ ਦੇ ਨੋਟੀਫਿਕੇਸ਼ਨ ਦਾ ਕੀ ਜਵਾਬ ਹੈ ਇਹਨਾਂ ਕੋਲੇ ਪੁੱਛੋ। ਬੱਚੇ ਤੁਹਾਡੇ ਧਰਨੇ ਤੇ ਬੈਠੇ ਆ, ਦੱਸੋ
ਇਹ ਆਮ ਆਦਮੀ ਪਾਰਟੀ ਦੇ ਇਲਜ਼ਾਮ ਨੇ, ਆ ਗਏ
ਯੂਨੀਵਰਸਿਟੀ ਦੇ
ਦੇਖੋ
ਨੇ ਕਿ ਨਹੀਂ ਆ ਗਏ ਇਹ ਵੀ ਉਹਨਾਂ ਨੂੰ ਪਤਾ ਕਿਉਂਕਿ ਸਰਕਾਰ ਉਹਨਾਂ ਦੀ ਹੈ, ਪਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਉਹ 1600 ਕਰੋੜ ਹੁਣ ਤੱਕ ਕਿਉਂ ਨਹੀਂ ਆਇਆ?
ਨੋਟੀਫਿਕੇਸ਼ਨ ਬਾਰੇ ਪੁੱਛੋ ਇਹਨਾਂ ਨੂੰ।
ਬਿਲਕੁਲ ਕੇਂਦਰ ਸਰਕਾਰ, ਇਹਨਾਂ ਨੂੰ ਸਰਕਾਰ ਨੂੰ ਨਹੀਂ ਆਇਆ ਹੋਣਾ, ਕਿਉਂਕਿ ਲੋਕਾਂ ਦੀ ਮੰਗ ਸੀਗੀ ਕਿ ਇਹਨਾਂ ਨੂੰ ਸਰਕਾਰ ਨੂੰ ਪੈਸੇ ਨਾ ਦਿਓ, ਸਾਡੇ ਖਾਤੇ 'ਚ ਨਹੀਂ ਆਉਣੇ, ਸਿੱਧੇ ਸਾਡੇ ਖਾਤੇ 'ਚ ਪਾਇਓ। ਪਰ ਇਹ ਤਾਂ ਸਵਾਲ ਇਹਨਾਂ ਨੂੰ ਅਸੀਂ ਸਵਾਲ ਕਰਨੇ, ਇਹਨਾਂ ਨੂੰ ਜਵਾਬ ਦੇਣਾ ਬਣਦਾ।
ਨਹੀਂ, ਖਾਤੇ 'ਚ ਵੀ ਕਿਸੇ ਦੇ ਨਹੀਂ ਆਇਆ ਨਾ।
ਇਹਨਾਂ ਨੇ ਜਵਾਬ ਹੈ ਨਹੀਂ ਇਹਨਾਂ ਕੋਲੇ, ਨਾ ਕੋਈ ਪੈਸਾ ਭੇਜਿਆ, ਨਾ ਇਹਨਾਂ ਕੋਲ ਕੋਈ ਜਵਾਬ ਹੈ।
ਇਹ ਤਾਂ ਦੁਬਾਰਾ
ਐਸਡੀਆਰ ਦੇ ਨੋਰਮਸ ਰਿਵਾਈਜ਼ ਕੀਤੇ ਇਹਨਾਂ ਨੇ, ਕਿਸਾਨਾਂ ਦੇ ਪਹਿਲਾਂ ਤਿੰਨ ਕਾਲੇ ਕਾਨੂੰਨ ਥੋਪੇ ਇਹਨਾਂ ਨੇ, ਫਿਰ ਇਹਨੇ ਹੜ੍ਹ ਪੀੜਤ ਲੋਕਾਂ ਦੀ ਬਾਂਹ ਨਹੀਂ ਫੜੀ ਇਹਨਾਂ ਨੇ, ਉੱਤੋਂ ਨੋਟੀਫਿਕੇਸ਼ਨ ਜਾਰੀ ਕਰਦੇ ਆ, ਪੰਜਾਬ ਦੀ ਅਣਖ ਨੂੰ ਵੰਗਾਰਦੇ ਆ, ਇਹ ਚੈੱਕ ਕਰਦੇ ਆ ਵਾਰ-ਵਾਰ ਨੋਟੀਫਿਕੇਸ਼ਨ ਜਾਰੀ ਕਰਕੇ, ਕਦੇ ਬੀਬੀਐਮਬੀ ਤੇ ਸਵਾਲ ਚੱਕਦੇ ਆ।
ਤੁਸੀਂ ਮੈਨੂੰ 50,000 ਰੁਪਇਆ ਪਰ ਏਕੜ ਦੇ ਹਿਸਾਬ ਨਾਲ ਦੱਸੋ ਜੀ ਕਿਹਨੂੰ ਦਿੱਤਾ? ਤੁਸੀਂ ਕਿਸਾਨਾਂ ਨੂੰ 50,000 ਏਕੜ ਦੇ ਹਿਸਾਬ ਨਾਲ ਕਿਹਨੂੰ ਦਿੱਤਾ ਦੱਸੋ? ਬਿਲਕੁਲ ਨਹੀਂ, ਝੂਠ ਬੋਲੀ ਜਾਂਦੇ ਆ, ਝੂਠ ਬੋਲੀ ਜਾਂਦੇ ਆ। ਬਿਹਾਰ ਦੀਆਂ ਚੋਣਾਂ 'ਚ ਜਾ ਕੇ ਤੁਸੀਂ ਬਿਆਨ ਕੁਝ ਹੋਰ ਦੇਈ ਜਾਂਦੇ ਹੋ। ਤੁਹਾਡੇ ਜਿਹੜੇ ਹੈਗੇ ਮੁਖੀ, ਪਾਰਟੀ ਦੇ ਮੁਖੀ ਕਨਵੀਨਰ ਜਿਹੜੇ, ਉਹ ਕਹਿ ਰਹੇ ਨੇ ਕਿ 23 ਜ਼ਿਲ੍ਹਿਆਂ 'ਚ ਬਾੜ ਆ ਗਈ, ਨਹੀਂ ਆਈ। 50-50 ਹਜ਼ਾਰ ਰੁਪਇਆ ਪਰ ਏਕੜ ਕਿਸਾਨਾਂ ਨੂੰ ਦਿੱਤਾ, ਨਹੀਂ ਦਿੱਤਾ। ਤੁਸੀਂ ਮੇਰੀ ਗੱਲ ਦਾ ਜਵਾਬ ਦੇਣ ਦੀ ਬਜਾਏ ਤੁਸੀਂ ਹੋਰ ਪਾਸੇ ਤੁਰਦੇ ਹੋ।
ਮਾਨ ਸਰਕਾਰ ਨੇ ਦਿੱਤਾ।
ਜਵਾਬ ਦਿਓ ਪਹਿਲਾਂ ਮੇਰੀ ਗੱਲ ਦਾ, ਮੈਥੋਂ ਜਵਾਬ ਲਓ।
ਜਵਾਬ ਲੈ ਲਓ ਮੇਰੇ ਤੋਂ, ਜਵਾਬ ਲੈ ਲਓ, ਜਵਾਬ ਲੈ ਲਓ, ਜਵਾਬ ਲੈ ਲਓ।
ਚਲੋ 50,000 ਵਾਲਾ ਜਿਹੜਾ ਕੇਜਰੀਵਾਲ ਜੀ ਦੇ ਵੱਲੋਂ
ਭਾਈ ਬੀਜੇਪੀ ਨੂੰ ਝੂਠ ਨਹੀਂ
ਦੱਸੋ
ਬਿਆਨ ਦਿੱਤਾ ਗਿਆ, ਉਸ ਦਾ
ਬੋਲਦੇ।
ਕਿੰਨੇ ਕਿਸਾਨਾਂ ਨੂੰ, ਕੋਈ
ਜਵਾਬ ਲੈ ਲੈਂਦੇ ਆ।
ਜਵਾਬ ਲੈ ਲਓ ਮੇਰੇ ਤੋਂ, ਜਵਾਬ ਲੈ ਲਓ ਵੀ ਅਰਵਿੰਦ ਕੇਜਰੀਵਾਲ ਜੀ ਨੇ ਕਿਹੜੀ ਗੱਲ ਕਹੀ ਹੈ।
ਇੱਕ ਕਿਸਾਨ ਦੱਸੋ ਜਿਹਨੂੰ 50,000 ਏਕੜ ਦੇ ਹਿਸਾਬ ਨਾਲ ਪੈਸੇ ਦਿੱਤੇ ਹੋਣ।
ਗੁਰਚਰਨ ਜੀ, ਜਵਾਬ ਲੈ ਲੈਂਦੇ ਆ ਸਰਬਜੀਤ ਭੁੱਲਰ ਜੀ ਕੋਲੋਂ।
ਕੋਈ ਇੱਕ ਕਿਸਾਨ ਦਾ ਨਾਂ ਲਓ। ਕੱਖ ਨਹੀਂ ਕੀਤਾ, ਕੁਛ ਨਹੀਂ ਕੀਤਾ, ਗੱਲਾਂ ਕਰਦੇ ਆ।
ਤੁਸੀਂ ਕਿਹਾ ਕਿ 50,000 ਰੁਪਏ ਨਹੀਂ ਦਿੱਤੇ ਕਿਸਾਨਾਂ ਨੂੰ, ਜਵਾਬ ਲੈ ਲੈਂਦੇ ਆ ਕਿ ਉਹ ਬਿਆਨ ਕਿਉਂ ਦਿੱਤਾ ਗਿਆ ਗੁਜਰਾਤ ਦੇ ਵਿੱਚ ਜਾ ਕੇ।
ਹਾਂਜੀ ਬਿਲਕੁਲ ਬਿਲਕੁਲ, ਪਹਿਲਾਂ ਇਹ ਦੱਸਣ ਵੀ
ਸਰਬਜੀਤ ਜੀ,
20,000
23 ਜ਼ਿਲ੍ਹਿਆਂ 'ਚ
ਸਰਬਜੀਤ ਜੀ ਜਵਾਬ ਦੀਜੀਏ।
ਦੇਖੋ, ਉਹਨਾਂ ਨੇ ਪਰ ਹੈਕਟੇਅਰ ਰੱਖਿਆ ਜਿਹ 'ਚ 2.5 ਕਿੱਲੇ ਹੁੰਦੇ ਆ, ਪਰ ਏਕੜ ਦਾ 20,000 ਰੁਪਇਆ ਮਾਨ ਸਰਕਾਰ ਕਿਸਾਨਾਂ ਨੂੰ ਦੇ ਰਹੀ ਹੈ, ਹੜ੍ਹ ਪੀੜਤ ਲੋਕਾਂ ਨੂੰ ਦੇ ਰਹੀ ਹੈ, ਜਿਹਦੇ ਵਿੱਚ 15,000 ਰੁਪਇਆ ਸਟੇਟ ਦਾ।
ਬਾੜ ਆਈ ਹੈ, ਨਹੀਂ ਆਈ ਕਿਸੇ। ਉਹ ਤੁਸੀਂ ਤਾਂ ਉਹ ਵੀ ਨਹੀਂ ਦਿੱਤਾ, ਤੁਸੀਂ ਉਹ ਵੀ ਨਹੀਂ ਦਿੱਤਾ।
ਨਾ ਤਾਂ ਇਹਨਾਂ ਦਾ 1600 ਕਰੋੜ ਮਾਨਯੋਗ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ, 1 ਰੁਪਿਆ ਨਹੀਂ ਆਇਆ ਉਹਦੇ ਵਿੱਚੋਂ।
ਤੁਸੀਂ ਦਰਿਆ ਦੇ ਨਾਲ ਨਾਲ ਜਿਹੜੇ ਹੈਗੇ ਆ ਜਿਹੜੇ ਡਿਸਟ੍ਰਿਕਟ ਹੈਗੇ ਆ, ਉਹਨਾਂ ਦੇ ਵਿੱਚ ਹੜ੍ਹ ਆਇਆ ਸੀ।
ਨਾ ਤੁਸੀਂ ਹੜ੍ਹ ਪੀੜਤ ਲੋਕਾਂ ਦੀ ਬਾਂਹ ਪਹਿਲਾਂ ਫੜੀ ਹੈ, ਨਾ ਹੁਣ ਫੜਨੀ ਹੈ।
ਪੂਰੇ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹਿਆਂ 'ਚ ਹੜ੍ਹ ਕਿੱਥੋਂ ਆਇਆ ਦੱਸੋ? ਤੁਸੀਂ ਇਸ ਤਰ੍ਹਾਂ ਝੂਠ ਨਾ ਬੋਲੋ, ਜਿਹੜਾ ਲੋਕ ਤੁਹਾਡੇ ਝੂਠ ਸਾਹਮਣੇ ਚਿੱਟੇ ਫੜ ਲੈਂਦੇ ਨੇ।
ਝੂਠ ਬੋਲਦੀ ਹੈ ਬੀਜੇਪੀ, ਬੀਜੇਪੀ ਦੀ ਆਦਤ ਹੈ ਝੂਠ ਬੋਲਣ ਦੀ, ਬੀਜੇਪੀ ਦੀ ਆਦਤ ਹੈ ਝੂਠ।
ਤੁਸੀਂ ਬੀਜੇਪੀ ਦੇ ਐਲੀਗੇਸ਼ਨ ਛੱਡੋ, ਜਿਹੜਾ ਤੁਹਾਡੇ ਤੇ ਲੱਗਿਆ ਜਵਾਬ ਦਿਓ।
ਤੁਹਾਡਾ ਮਾਨਯੋਗ ਸਾਡੇ ਵੀ ਪ੍ਰਧਾਨ ਮੰਤਰੀ ਜੀ ਹੈ, ਮਾਨਯੋਗ ਪ੍ਰਧਾਨ ਮੰਤਰੀ ਜੀ ਦਾ 1600 ਕਰੋੜ ਕਿੱਥੇ ਗਿਆ?
ਤੁਸੀਂ ਜਵਾਬ ਦਿਓ, ਕੋਈ ਤੁਸੀਂ ਸਾਬਤ ਕਰੋ ਵੀ 23 ਜ਼ਿਲ੍ਹਿਆਂ 'ਚ ਹੜ੍ਹ ਆਏ ਨੇ।
ਕਿਉਂ 1 ਰੁਪਿਆ ਨਹੀਂ ਆਇਆ ਉਹਦੇ ਵਿੱਚੋਂ?
ਤੁਸੀਂ ਸਾਬਤ ਕਰੋ 50,000 ਏਕੜ ਦੇ ਹਿਸਾਬ ਨਾਲ ਤੁਸੀਂ ਪੈਸੇ ਦਿੱਤੇ ਨੇ। ਬਿਲਕੁਲ ਨਹੀਂ, ਝੂਠ ਬੋਲ ਰਹੇ ਹੋ ਲੋਕ।
ਤੁਸੀਂ ਨੋਟੀਫਿਕੇਸ਼ਨ ਜਾਰੀ ਕਰਦੇ ਹੋ, ਤੁਸੀਂ ਫੇਰ ਤੁਸੀਂ ਵਾਪਸ ਲੈ ਲਿਆ।
ਤੁਹਾਡੇ ਸਾਡੇ ਜਿਹੜੇ ਦਰਸ਼ਕ ਨੇ ਇਸ ਚੈਨਲ ਤੇ, ਉਹ ਸਾਰੇ ਦੇਖ ਕੇ ਵੇਖਦੇ ਹੋਣੇ ਯਾਰ ਕੀ ਕਰੀ ਜਾਂਦੇ ਆ ਜੀ।
ਯੂਨੀਵਰਸਿਟੀ ਦੱਸੋ ਤੁਸੀਂ ਕਿਉਂ
ਉਹ ਤੁਸੀਂ ਐਲੀਗੇਸ਼ਨ ਛੱਡੋ, ਜਵਾਬ ਦਿਓ ਮੇਰੀਆਂ ਗੱਲਾਂ ਦਾ। ਜੋ ਮੈਂ ਕੁਐਸਚਨ ਕੀਤੇ ਹੈਗੇ ਉਹਦਾ ਜਵਾਬ ਦਿਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ, ਬੀਜੇਪੀ ਜਵਾਬ ਦੇਵੇ ਜਿਹੜੀ ਝੂਠ ਬੋਲ ਕੇ ਚਲੀ ਜਾਂਦੀ ਹੈ।
ਤੁਸੀਂ ਸਰਕਾਰ ਚੋਂ
ਤੁਹਾਡੇ ਇੰਨੇ ਮੰਤਰੀ ਇੰਨੇ ਜ਼ਿਕਰ ਕਰਕੇ ਚਲੇ ਗਏ,
ਜਵਾਬ ਹੀ ਤਾਂ ਦਿੱਤੇ ਨਹੀਂ ਜਾ ਰਹੇ, ਐਲੀਗੇਸ਼ਨ ਤੇ ਐਲੀਗੇਸ਼ਨ ਲੱਗ ਰਹੇ ਨੇ।
ਤੁਸੀਂ ਹੈ ਨਹੀਂ ਜੀ, ਜਵਾਬ ਹੈ ਨਹੀਂ,
ਸਾਡੇ ਨਾਲ ਰੂਬੀ ਗਿੱਲ ਵੀ ਜੁੜੇ ਹੋਏ ਨੇ, ਉਹਨਾਂ
1 ਰੁਪਿਆ
ਐਲੀਗੇਸ਼ਨ ਲਾਉਣ ਤੇ ਆ
ਤੋਂ ਵੀ ਸਵਾਲ ਲੈ ਲੈਣਾ ਮੈਂ।
ਹੜ੍ਹ ਪੀੜਤ ਲੋਕਾਂ ਦੀ ਬਾਂਹ ਨਹੀਂ ਫੜੀ ਤੁਸੀਂ।
ਜੋ ਮੂੰਹ ਆਇਆ ਬੋਲੀ ਜਾਣਗੇ, ਉਹਦਾ ਕੋਈ ਫਾਇਦਾ ਨਹੀਂ
ਕਾਂਗਰਸ ਦੇ ਬੁਲਾਰੇ ਨੇ, ਆਮ ਆਦਮੀ ਪਾਰਟੀ ਦੇ ਬੁਲਾਰੇ ਨੂੰ ਮੈਂ ਸਰਬਜੀਤ ਜੀ ਨੂੰ ਕਹਿਣਾ ਚਾਹੂੰਗਾ, ਮੇਰੇ ਨਾਲ ਰੂਬੀ ਗਿੱਲ ਵੀ ਜੁੜੇ ਹੋਏ ਨੇ, ਕਾਂਗਰਸ ਦੇ ਬੁਲਾਰੇ ਨੇ, ਉਹਨਾਂ ਤੋਂ ਵੀ ਸਵਾਲ ਲੈ ਲੈਂਦੇ ਆ।
ਜੀ।
ਰੂਬੀ ਗਿੱਲ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਤੇ 2027 ਦੀਆਂ ਵਿਧਾਨ ਸਭਾ ਚੋਣਾਂ ਵੱਟ ਤੇ ਪਈਆਂ ਨੇ, ਤਰਨਤਾਰਨ ਜ਼ਿਮਨੀ ਚੋਣਾਂ ਦਾ ਵੀ ਐਲਾਨ ਹੋਣ ਵਾਲਾ ਹੈ, ਕੌਣ ਜੇਤੂ ਰਹੇਗਾ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਮੁੱਦੇ ਗਿਣਾਏ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕਲੀਨਿਕ, ਜਿਹੜੇ ਮੁਹੱਲਾ ਕਲੀਨਿਕ ਚਲਾਏ ਗਏ, ਉਸ ਦੇ ਵਿੱਚ ਡਾਕਟਰ ਆ ਕੇ ਇਲਾਜ ਕਰਦੇ ਨੇ, ਕਈ ਦੋ ਇੱਕ ਪਤਾ ਨਹੀਂ 2 ਕਰੋੜ ਇਹਨਾਂ ਨੇ ਕਿਹਾ ਕਿ ਲੋਕਾਂ ਨੇ ਇਲਾਜ ਕਰਾ ਲਿਆ ਏ ਉੱਥੇ। ਇੱਕ ਐਸਐਸਐਫ ਦਾ ਮੁੱਦਾ ਦੱਸਿਆ ਇਹਨਾਂ ਨੇ ਕਿ ਐਸਐਸਐਫ ਅਸੀਂ ਖੋਲੀ, ਉਹਦੇ ਵਿੱਚ ਵੀ ਕਾਂਗਰਸ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਿਹਾ ਗਿਆ ਕਿ ਬਹੁਤ ਵੱਡਾ ਘਪਲਾ ਹੋਇਆ ਹੈ। ਤੁਹਾਡਾ ਕੀ ਰਿਐਕਸ਼ਨ ਹੋਏਗਾ ਇਸ ਤੇ, ਤੇ ਤੁਹਾਡਾ ਆਉਣ ਵਾਲੇ 2027 ਦੀਆਂ ਚੋਣਾਂ ਦੇ ਵਿੱਚ ਕਿਹੜੇ ਮੁੱਦਿਆਂ ਤੇ ਕਾਂਗਰਸ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ ਉਹ ਲੜੇਗੀ? ਜੀ ਰੂਬੀ ਗਿੱਲ ਜੀ।
ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ, ਹਰ ਰੋਜ਼ ਰੰਗਦਾਰੀਆਂ, ਫਿਰੌਤੀਆਂ, ਗੋਲੀਆਂ, ਹਰ ਰੋਜ਼ ਪੰਜਾਬ ਦੇ ਕਿੰਨੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ।
ਹੂੰ ਹੂੰ
ਪੰਜਾਬ ਤੇ VIP culture, ਰਾਜ ਸਭਾ ਕਦੇ ਚੀਆਂ, ਕਦੇ ਤਰਨਤਾਰਨ ਤੋਂ ਬਾਹਰੋਂ ਉਮੀਦਵਾਰਾਂ ਨੂੰ ਟਿਕਟ ਦੇਤੀ, ਹਰ ਬਾਈ ਇਲੈਕਸ਼ਨ 'ਚ ਬਾਹਰੋਂ ਦੂਸਰੀਆਂ ਪਾਰਟੀਆਂ 'ਚੋਂ ਕਿਸੇ ਨੂੰ ਡਰਾ ਕੇ ਧਮਕਾ ਕੇ, ਜਿਨ੍ਹਾਂ ਦੇ ਪਹਿਲਾਂ ਇਲਜ਼ਾਮ ਲਾਉਂਦੇ ਸੀ ਉਹਨਾਂ ਨੂੰ ਹੀ ਬਾਅਦ ਦੇ ਵਿੱਚ ਪਾਰਟੀਆਂ 'ਚ ਜੁਆਇਨ ਕਰਾ ਲਿਆ।
ਹੂੰ ਹੂੰ ਤੇ ਕਾਂਗਰਸ ਦਾ ਅੱਗੇ ਆਉਣ ਵਾਲਾ ਪਿਕਚਰ ਜਿਹੜੀ ਕਲੀਅਰ ਕਿਵੇਂ ਕਰੇਗੀ ਕਾਂਗਰਸ, ਕਿਉਂਕਿ ਕਾਂਗਰਸ ਦੇ ਵਿੱਚ ਆਪਸੀ ਖਿੱਚੋਤਾਨ ਚੱਲੀ ਹੋਈ ਹੈ। ਬੀਤੇ ਦਿਨ 27 ਨਵੇਂ ਜ਼ਿਲ੍ਹੇ ਪ੍ਰਧਾਨ ਲਾ ਦਿੱਤੇ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਖਬਰ ਇਹ ਵੀ ਉੱਡੀ ਕਿ ਪ੍ਰਧਾਨ ਸਾਹਿਬ ਨੂੰ ਕੁਰਸੀ ਤੋਂ ਹਟਾਇਆ ਜਾ ਸਕਦਾ ਹੈ। ਤਾਂ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਐਸਾ ਕਿਹੜਾ ਮਾਸਟਰ ਸਟ੍ਰੋਕ ਜਿਹੜਾ ਖੇਲੇਗੀ ਕਾਂਗਰਸ ਜਿਸ ਦੇ ਨਾਲ ਵੋਟਾਂ ਉਹਨਾਂ ਦੀ ਝੋਲੀ ਪੈ ਜਾਣ? ਰੂਬੀ ਗਿੱਲ ਜੀ।
ਜੀ, ਮੇਰਾ ਸਾਰਾ ਜਵਾਬ ਲੈ ਲਓ ਜੀ, ਬੇਨਤੀ ਹੈ। ਦੇਖੋ, ਮਾਸਟਰ ਸਟ੍ਰੋਕ ਕੋਈ ਉਹ ਨਹੀਂ ਹੈਗੀ ਕਿ ਕਿੱਥੇ 92 MLA ਸੀ ਤੇ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਸਿਰਫ 3 ਸੀਟਾਂ ਆਪ ਨੂੰ ਆਈਆਂ, ਸਾਨੂੰ 7 ਆਈਆਂ।
ਜੀ। ਹੂੰ ਹੂੰ
ਪੰਜਾਬ ਦੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਔਰ ਜਿਹੜਾ ਜ਼ਿਲ੍ਹਾ ਪ੍ਰਧਾਨ ਬਣਨਾ ਉਹ ਪਾਰਟੀਆਂ ਦਾ ਇੱਕ ਪ੍ਰੋਸੈਸ ਹੁੰਦਾ ਹੈ। ਕੋਰਮ ਜਦੋਂ ਪੂਰਾ ਹੋ ਜਾਂਦਾ, ਟਾਈਮ ਪੂਰਾ ਹੋ ਜਾਂਦਾ ਤੇ ਪ੍ਰਧਾਨ ਬੰਨ੍ਹੇ ਹੁੰਦੇ ਆ, ਨਵੀਆਂ ਜ਼ਿੰਮੇਵਾਰੀਆਂ ਮਿਲਣੀਆਂ ਹੁੰਦੀਆਂ, ਉਹਦੇ 'ਚ ਕਿਸੇ ਦਾ ਕੋਈ ਵਿਰੋਧ ਨਹੀਂ, ਕਿਸੇ ਦਾ ਕੋਈ ਉਹ ਨਹੀਂ।
ਜੀ।
ਪਾਰਟੀ ਦੀ ਇੱਕ ਸਿੱਧੀ ਸਟ੍ਰੈਟਜੀ ਆ, ਭੈਣਾਂ ਨਾਲ ਜੋ ਵਾਅਦਾ ਕੀਤਾ ਸੀ, ਪੰਜਾਬ ਤੇ ਵਾਧੂ ਕਰਜ਼ਾ, ਪੰਜਾਬ ਦੇ ਹੱਕ ਰੋਜ਼ ਦਿੱਲੀ 'ਚ ਬੈਠੀ ਸੈਂਟਰ ਦੀ ਸਰਕਾਰ ਖੋਹ ਰਹੀ ਹੈ, ਚਾਹੇ ਕਿਸਾਨਾਂ ਦਾ ਇਸ਼ੂ, ਕਦੇ ਯੂਨੀਵਰਸਿਟੀ ਦਾ ਇਸ਼ੂ, ਕਦੇ 50 ਕਿਲੋਮੀਟਰ BSF ਦਾ ਏਰੀਆ, ਕਦੇ ਕੁਛ, ਇੱਕ ਵੀ ਪੰਜਾਬ ਦੇ ਇਸ਼ੂ ਤੇ ਸਟੈਂਡ ਨਹੀਂ ਲੈ ਸਕੇ।
ਹੂੰ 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 ਠੀਕ ਹੈ, ਠੀਕ ਹੈ।
ਪੰਜਾਬ ਫਲੱਡ ਦੇ ਵਿੱਚ ਡੁੱਬਿਆ, ਪਿਛਲੀ 2023 ਦੇ ਫਲੱਡ ਵੀ ਆਏ, ਫਿਰ ਹੁਣ ਦੁਬਾਰਾ ਪੰਜਾਬ ਡੁੱਬਿਆ, ਕਿੰਨਾ ਨੁਕਸਾਨ ਹੋਇਆ ਤੇ ਜਿਹੜੇ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ ਦੇਣ ਵਾਲੇ ਲੋਕ ਅੱਜ ਕਿਸ ਗੱਲ ਤੇ ਖੜੇ, ਆਪਦੀ ਵਿਚਾਰਧਾਰਾ ਤੋਂ ਭੜਕ ਕੇ ਕਿਹੜੀ ਅੰਦੋਲਨ ਨਿਕਲੀ ਪਾਰਟੀ, ਅੱਜ ਕੋਈ ਅੰਦੋਲਨ ਨਹੀਂ ਪੰਜਾਬ 'ਚ ਕਰ ਸਕਦਾ।
ਹੂੰ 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 ਹੂੰ
ਕਦੇ ਪੱਤਰਕਾਰਾਂ ਤੇ ਪਰਚੇ, ਕਦੇ ਆਪੋਜੀਸ਼ਨ ਦੇ ਲੀਡਰਾਂ ਤੇ ਫੇਕ ਪਰਚੇ, ਪੋਲੀਟੀਕਲ ਵੈਂਡੇਟਾ, ਔਰ ਦਿੱਲੀ ਦੇ ਲੋਕ ਬੈਠ ਕੇ ਕਿਵੇਂ ਪੰਜਾਬ ਦੀ ਸਰਕਾਰ ਚਲਾ ਰਹੇ ਆ।
ਹੂੰ ਹੂੰ
ਹਰ ਇੱਕ ਚੇਅਰਮੈਨੀ ਤੇ ਉਹਨਾਂ ਦਾ ਕਬਜ਼ਾ, ਹਰ ਇੱਕ ਮਿਨਿਸਟਰੀ ਤੇ ਜਿਹੜੇ ਡਿਪਾਰਟਮੈਂਟ ਦੇ ਸੈਕਟਰੀ ਤੇ ਕਿਹੜਾ ਲੱਗਣਾ ਕਿਹੜਾ ਨਹੀਂ ਲੱਗਣਾ, ਦਿੱਲੀ ਦੇ ਲੋਕ ਡਿਸਾਈਡ ਕਰਦੇ ਕਿਹੜੀ ਟਰਾਂਸਫਰ ਹੋਣੀ ਜਾਂ ਨਹੀਂ ਹੋਣੀ, ਕਿਹੜਾ SSP ਲੱਗਣਾ ਜਾਂ ਕਿਹੜਾ DC ਲੱਗਣਾ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਹੂੰ
ਦੂਜੇ ਦਿਨ ਇਹ ਲਿਸਟਾਂ ਕੱਢ ਦਿੰਦੇ ਆ, 4 ਦਿਨ ਕੋਈ ਲਾਤਾ, ਪੰਜਵੇਂ ਦਿਨ ਕੋਈ ਲਾਤਾ।
ਹੂੰ
ਔਰ ਦੇਖੋ
ਰੂਬੀ ਜੀ, ਮੈਂ ਤੁਹਾਨੂੰ ਵਿੱਚ ਇੰਟਰਰਪਟ ਕਰਨਾ ਚਾਹੂੰਗਾ, ਮੇਰੇ ਕੋਲ ਸਮਾਂ ਘੱਟ ਹੈ, ਇਸ ਕਰਕੇ ਮੈਂ ਸਵਾਲ ਥੋੜਾ, ਤੁਸੀਂ ਪਹਿਲਾਂ ਵੀ ਜੁੜੇ ਸੀ, ਡਿਸਕਨੈਕਟ ਹੋ ਗਿਆ, ਤਾਂ ਕਰਕੇ ਮੇਰੇ ਕੋਲ ਸਮਾਂ ਘੱਟ ਬਚਿਆ। ਤੁਸੀਂ 4 ਲੱਖ ਕਰੋੜ ਦੇ ਕਰਜ਼ੇ ਦੀ ਗੱਲ ਕੀਤੀ ਹੈ। ਜੇਕਰ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਹੈ ਤੇ ਇਸ 4 ਲੱਖ ਕਰੋੜ ਦੇ ਕਰਜ਼ੇ ਨੂੰ ਖਤਮ ਕਰਨ ਦੇ ਲਈ, ਘਟਾਉਣ ਦੇ ਲਈ ਕੀ ਪਲੈਨਿੰਗ ਹੈ ਕਾਂਗਰਸ ਦੇ ਕੋਲ?
ਜੀ, ਪਲੈਨਿੰਗ ਸਿੱਧੀ, ਰੈਵਨਿਊ ਨੂੰ ਤਕੜਾ ਕਰਨਾ। ਅੱਜ ਹਰਿਆਣਾ ਸਾਡੇ ਤੋਂ ਸਟੇਟ ਛੋਟੀ ਹੈ, ਅੱਜ ਉਹਨਾਂ ਦਾ 40-42 ਹਜ਼ਾਰ ਕਰੋੜ ਰੈਵਨਿਊ ਹੈ ਤੇ ਸਾਡਾ ਮੇਰੇ ਖਿਆਲ 30-32 ਹਜ਼ਾਰ ਤੇ ਹੈ, ਸ਼ਾਇਦ ਕੋਈ ਵਧਿਆ ਘਟਿਆ ਹੋਵੇ ਤਾਂ ਮੈਂ ਉਹਨੂੰ ਉਸ ਬਾਰੇ ਪਤਾ ਨਹੀਂ, ਮੈਂ ਪਿਛਲੇ ਸਾਲ ਦੇ ਅੰਕ ਤੁਹਾਡੇ ਕੋਲ ਪੇਸ਼ ਕਰ ਰਿਹਾ।
ਹੂੰ ਹੂੰ
ਇਸ ਕਰਕੇ ਗਵਰਨਮੈਂਟ ਦਾ ਰੈਵਨਿਊ ਦੇ ਵਿੱਚ ਵਾਧਾ ਕਿਵੇਂ ਕਰਨਾ, ਕਿੱਦਾਂ ਜਿਹੜੇ ਰਿਸੋਰਸਸ ਨੇ ਉਹਨਾਂ ਦੀ ਵਰਤੋਂ ਕਰਨੀ ਹੈ, ਕਿੱਦਾਂ ਡਿਪਾਰਟਮੈਂਟ ਦੇ ਵੀ ਜਿਹੜਾ ਆਮ ਲੋਕਾਂ ਤੇ ਬੋਝ ਵੀ ਨਾ ਪਵੇ, ਆਮ ਲੋਕਾਂ ਦੇ ਉੱਤੇ ਵਾਧੂ ਟੈਕਸ ਵੀ ਨਾ ਪਏ, ਕਿੱਦਾਂ ਰੈਵਨਿਊ ਜਨਰੇਟ ਕਰਨਾ, ਉਹ ਸਾਰੀ ਸਟ੍ਰੈਟਜੀ ਹੈ ਜਿਹੜੀ, ਉਹ ਇਹ ਤਾਂ ਹੈ ਨਹੀਂ ਕਿ ਉਹ 2 ਮਿੰਟ ਦੀ ਗੱਲ ਹੁੰਦੀ ਆ, ਮੈਨੀਫੈਸਟੋ ਬਣਦਾ, ਸਾਰੀਆਂ ਗੱਲਾਂ ਹੁੰਦੀਆਂ।
ਹੂੰ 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 ਹੂੰ
4 ਲੱਖ ਦਾ ਕਰੋੜ ਬਹੁਤ ਕਰਜ਼ਾ ਬਹੁਤ ਭਾਰੀ ਹੈ, ਸੈਂਟਰ ਸਰਕਾਰ ਤੋਂ ਕਿਵੇਂ ਆਪਦੇ ਹੱਕ ਖੋਹ ਕੇ ਲੈਣੇ ਆ।
ਹੂੰ
ਜੇ ਨਿਤੀਸ਼ ਕੁਮਾਰ ਨੂੰ, ਚੰਦਰ ਬਾਬੂ ਨਾਇਡੂ ਨੂੰ ਪੈਕੇਜ ਮਿਲ ਸਕਦੇ ਹੈ, ਫਿਰ ਪੰਜਾਬ ਨੂੰ ਕਿਉਂ ਨਹੀਂ?
ਹੂੰ
ਯੂਪੀ ਬਿਹਾਰ ਨੂੰ ਪੈਕੇਜ ਮਿਲ ਸਕਦੇ ਆ, ਪੰਜਾਬ ਨੂੰ ਕਿਉਂ ਨਹੀਂ?
ਬਿਲਕੁਲ।
ਹਰਿਆਣੇ ਨੂੰ ਮਿਲਦੇ ਆ।
ਹੂੰ
ਤੇ ਇਸ ਕਰਕੇ ਜਿਹੜੀਆਂ ਆਪੋਜੀਸ਼ਨ ਦੀਆਂ ਜਿੱਥੇ ਸਰਕਾਰਾਂ ਨੇ ਉੱਥੇ ਵਿਤਕਰਾ ਕਰਦੀ ਆ ਸੈਂਟਰ ਗਵਰਨਮੈਂਟ, ਉਹਨਾਂ ਚੀਜ਼ਾਂ ਨੂੰ ਕਿਵੇਂ ਨਾਲ ਲੈ ਕੇ ਚੱਲਣਾ, ਕਿਵੇਂ ਪੰਜਾਬ ਦਾ ਯੂਥ ਜਿਹੜਾ ਬਾਹਰ ਜਾ ਰਿਹਾ ਉਹਨੂੰ ਨਾਲ ਕਿਵੇਂ ਰੱਖਣਾ, ਔਰ ਕਿਵੇਂ ਨਸ਼ਿਆਂ ਉਲਟ ਲੜਾਈ ਲੜਨੀ ਹੈ।
ਹੂੰ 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 ਹੂੰ
ਜਿਹੜੇ 4 ਹਫ਼ਤਿਆਂ ਦੀ ਗੱਲ ਕਰਦੇ ਸੀ, 4 ਦਿਨਾਂ ਦੀ ਗੱਲ ਕਰਦੇ ਸੀ, ਅੱਜ ਸਟੇਟ ਦੀ ਸਿਚੁਏਸ਼ਨ ਕੀ
ਹੂੰ ਹੂੰ
ਤੁਹਾਡੇ ਪ੍ਰਧਾਨ ਤਾਂ ਅਫੀਮ ਭੁੱਕੀ ਤੇ ਲਾਉਣਾ ਚਾਹੁੰਦੇ ਆ ਪੰਜਾਬ ਦੇ ਯੂਥ ਨੂੰ।
ਹੈ ਹੁਣ ਵੀ।
ਇਹਨਾਂ ਤੋਂ ਸਵਾਲ ਲਓ ਮਾੜਾ ਜਿਹਾ, ਪੁੱਛੋ ਇਹਨਾਂ ਨੂੰ।
ਚਲੋ ਚਲੋ ਸੁਣ ਲਓ, ਸੁਣ ਲਓ।
ਰੂਬੀ ਗਿੱਲ ਜੀ, ਆਮ ਆਦਮੀ ਪਾਰਟੀ ਦੇ ਬੁਲਾਰੇ ਦਾ ਕਹਿਣਾ ਹੈ ਕਿ ਉਹੀ ਮੈਂ ਪਹਿਲਾਂ ਕਿਹਾ ਕਿ ਬਿਆਨਾਂ ਤੇ ਸਿਆਸਤ ਹੋ ਰਹੀ ਹੈ।
ਇਹਨਾਂ ਦੇ ਪ੍ਰਧਾਨ ਤਾਂ ਅਫੀਮ ਭੁੱਕੀ ਤੇ ਲਾਉਣਾ ਚਾਹੁੰਦੇ ਆ, ਪੁੱਛੋ ਇਹਨਾਂ ਨੂੰ।
ਜਿਸ ਤਰੀਕੇ ਦੇ ਨਾਲ ਕਦੇ ਰਾਜਾ ਵੜਿੰਗ ਜੀ ਦੇ ਬਿਆਨ ਆ ਜਾਂਦੇ ਨੇ, ਕਦੇ ਕੁਲਦੀਪ ਸਿੰਘ ਧਾਲੀਵਾਲ ਦੇ ਬਿਆਨ ਆ ਜਾਂਦੇ ਨੇ, ਤਾਂ ਬਿਆਨਾਂ ਤੇ ਰਾਜਨੀਤੀ ਚੱਲ ਰਹੀ ਹੈ। ਚਲੋ ਬਿਆਨਾਂ ਦੀ ਗੱਲ ਮੈਂ ਬਾਅਦ ਚ ਕਰਾਂਗਾ, ਫਿਰ ਕਿਸੇ ਦਿਨ ਆਪਾਂ ਬਿਆਨਾਂ ਦੀ ਗੱਲ ਕਰ ਲਾਂਗੇ। ਪਰ ਆਮ ਆਦਮੀ ਪਾਰਟੀ ਦੇ ਬੁਲਾਰੇ ਤੋਂ ਮੈਂ ਸਵਾਲ ਲੈਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਹਰੇਕ ਵਿਰੋਧੀ ਪਾਰਟੀ ਤੁਹਾਡੀ ਕਹਿੰਦੀ ਹੈ ਕਿ ਤੁਸੀਂ ਜ਼ਿਮਨੀ ਚੋਣਾਂ ਦੇ ਵਿੱਚ ਕਿਸੇ ਵੀ ਆਮ ਜਿਹੜਾ ਘਰ ਦਾ ਮੁੰਡਾ ਹੈ ਉਸ ਨੂੰ ਮੌਕਾ ਨਹੀਂ ਦਿੱਤਾ, ਤੁਸੀਂ ਹਮੇਸ਼ਾ ਹੀ ਕੋਈ ਜਾਂ ਤਾਂ ਦੂਜੀ ਪਾਰਟੀ ਦੇ ਵਿੱਚੋਂ ਲਿਆ ਕੇ ਆਪਣੀ ਪਾਰਟੀ 'ਚ ਸ਼ਾਮਲ ਕੀਤਾ, ਜਿਸ ਤਰੀਕੇ ਦੇ ਨਾਲ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਕੀ 2027 ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ? ਲੋਕਾਂ ਨੂੰ ਨਵੇਂ ਚਿਹਰੇ ਇੰਟਰੋਡਿਊਸ ਕਰਵਾਏ ਜਾਣਗੇ ਕਿ ਇਹ ਸਾਡੇ ਨੌਜਵਾਨ ਪੀੜ੍ਹੀ ਹੈ, ਇਹਨਾਂ ਤੇ ਭਰੋਸਾ ਜਤਾਓ, ਜਾਂ 2027 ਦੀਆਂ ਚੋਣਾਂ ਦੇ ਵਿੱਚ ਕੁਝ ਅਜਿਹੇ ਚਿਹਰੇ ਦਿਖ ਸਕਦੇ ਨੇ? ਸਰਬਜੀਤ ਭੁੱਲਰ ਜੀ।
ਜੀ ਦੇਖੋ, ਬਿਲਕੁਲ ਜੀ। ਦੇਖੋ, ਪਹਿਲਾਂ ਤਾਂ ਜਿਹੜੇ ਆਪਣੇ 117 ਹਲਕੇ ਵਿਧਾਨ ਸਭਾ, ਉਹਦੇ ਵਿੱਚ ਤਕਰੀਬਨ I think 90% ਨਵੇਂ ਚਿਹਰੇ ਸੀ।
ਹੂੰ ਹੂੰ
ਆਮ ਘਰ ਦੇ ਮੁੰਡਿਆਂ ਨੂੰ ਐਮਐਲਏ ਦੀਆਂ ਟਿਕਟਾਂ ਮਿਲੀਆਂ ਤੇ ਉਹ ਜਿੱਤੇ ਵੀ ਹੈ ਤੇ ਅੱਜ ਲੋਕਾਂ ਦੀ ਸੇਵਾ ਕਰਦੇ ਪਏ ਆ।
ਚਲੋ ਜੋ ਉਹ ਪਹਿਲਾਂ ਜੋ ਹੋ ਗਿਆ ਹੋ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਲਜ਼ਾਮ ਆਮ ਆਦਮੀ ਪਾਰਟੀ ਦੇ ਇਹੀ ਲੱਗਦੇ ਕਿ ਨਾਮ ਤੇ ਆਮ ਆਦਮੀ ਪਾਰਟੀ ਹੈ ਪਰ ਧਨਾਡਾਂ ਨੂੰ ਟਿਕਟਾਂ ਮਿਲ ਰਹੀਆਂ ਨੇ, ਇਸ ਤਰੀਕੇ ਦੇ ਇਲਜ਼ਾਮ ਲੱਗਦੇ ਨੇ।
ਤੇ ਨਹੀਂ ਜੀ ਨਹੀਂ, ਬਿਲਕੁਲ ਨਹੀਂ। ਦੇਖੋ, ਤੁਹਾਡੇ ਸਾਹਮਣੇ ਆ ਜੀ ਕਿੰਨੇ ਆਮ ਘਰਾਂ ਦੇ। ਇਹ ਤਾਂ ਸਗੋਂ ਕਾਂਗਰਸ ਵਾਲੇ ਤਾਂ ਤੁਹਾਨੂੰ ਕਹਿੰਦੇ, ਇਹ ਸਾਨੂੰ ਹੋਰ ਕੁਝ ਕਹਿੰਦੇ ਆ, ਇਹ ਕਿੱਥੋਂ ਆ ਗਏ, ਇਹ ਆਮ ਘਰਾਂ ਦੇ ਬੱਚੇ ਕਿਵੇਂ ਐਮਐਲਏ ਬਣ ਗਏ।
ਹੂੰ ਹੂੰ ਬਿਲਕੁਲ, ਪ੍ਰਤਾਪ ਬਾਜਵਾ ਦਾ ਬਿਆਨ ਯਾਦ ਹੈ ਸਾਨੂੰ।
ਇਹਨਾਂ ਨੂੰ ਤਾਂ ਤਕਲੀਫ ਹੈ ਵੀ ਆਮ ਘਰਾਂ ਦੇ ਮੁੰਡੇ ਕਿਵੇਂ ਆ ਗਏ, ਐਮਐਲਏ ਬਣ ਗਏ। ਸੋ ਦੇਖੋ, ਮੁੱਦਿਆਂ ਦੇ, ਦੇਖੋ ਕੰਮ ਦੀ ਸਾਡੀ ਜਿਹੜੀ ਵਿਚਾਰਧਾਰਾ ਆਮ ਆਦਮੀ ਪਾਰਟੀ ਦੀ, ਅਸੀਂ ਪਹਿਲੇ ਦਿਨ ਤੋਂ ਪੰਜਾਬ ਦੇ ਲੋਕਾਂ ਲਈ ਕੰਮ ਕਰਦੇ ਹਾਂ।
ਹੂੰ ਹੂੰ
ਅਸੀਂ ਕੰਮ ਦੀ ਰਾਜਨੀਤੀ, ਜੋ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਹੈ, ਉਹ ਕੰਮ ਦੀ ਰਾਜਨੀਤੀ ਕਰਦੇ ਆ।
ਹੂੰ
ਅਸੀਂ ਪੰਜਾਬ ਦੇ ਵਿੱਚ ਪਹਿਲਾਂ ਵੀ ਜਿਹੜੇ ਬਾਈ ਇਲੈਕਸ਼ਨ ਜਿੱਤੇ ਆ, ਆਪਦੇ ਕੀਤੇ 2 ਸਾਲ ਦੇ, 1.5 ਸਾਲ ਦੇ, ਜਦੋਂ ਜਿਵੇਂ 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 ਇਲੈਕਸ਼ਨ ਆਇਆ ਉਹ ਕੰਮ ਲੈ ਕੇ ਲੋਕਾਂ ਵਿੱਚ ਗਏ ਤੇ ਆਪਣਾ ਬਾਈ ਇਲੈਕਸ਼ਨ ਜਿੱਤੇ ਆ ਅਸੀਂ ਸਾਰੇ।
ਹੂੰ
ਤੇ ਇਹ ਜਿਹੜਾ ਤਰਨਤਾਰਨ ਸਾਹਿਬ ਵਾਲਾ ਬਾਈ ਇਲੈਕਸ਼ਨ ਵੀ ਆਮ ਆਦਮੀ ਪਾਰਟੀ ਮੁੱਦਿਆਂ ਦੇ, ਵਿਕਾਸ ਦੇ, ਪੰਜਾਬ ਦੇ ਜੋ ਮਾਨ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਆ, ਉਹਦੇ ਆਧਾਰ ਤੇ ਲੜ ਰਹੀ ਹੈ।
ਠੀਕ ਹੈ,
ਤੇ ਕੱਲ ਜਿਹੜਾ ਰਿਜ਼ਲਟ ਆਉਣ ਵਾਲਾ ਹੈ ਉਹ ਇਹਨਾਂ ਨੂੰ ਦੱਸ ਦੂਗਾ। ਸੈਮੀਫਾਈਨਲ ਕਹਿੰਦੇ ਆ, ਜੋ ਮਰਜ਼ੀ ਕਹਿ ਲੈਣ, ਉਹ ਆਮ ਆਦਮੀ ਪਾਰਟੀ ਬਾਈ ਇਲੈਕਸ਼ਨ ਜਿੱਤ ਰਹੀ ਹੈ।
ਠੀਕ ਹੈ।
ਤੇ 2027 ਦੇ ਵਿੱਚ ਹੋਰ 1.5 ਸਾਲ ਪੰਜਾਬ ਦੇ ਲੋਕਾਂ ਦੇ ਜਿਹੜੇ ਹੋਰ ਕੰਮ ਕਰਕੇ 2027 ਦੇ ਵਿੱਚ ਆਮ ਆਦਮੀ ਪਾਰਟੀ ਫਿਰ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਚੁਣਨਗੇ, ਇੱਕ ਵਾਰ ਫਿਰ ਮੌਕਾ ਦੇਣਗੇ।
ਹੂੰ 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 ਚਲੋ ਠੀਕ ਆ ਭੁੱਲਰ ਸਾਹਿਬ, ਤੁਹਾਡੀ ਮੈਂ ਗੱਲ ਨੋਟ ਕਰ ਲਈ ਹੈ ਕਿ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲ ਜਾਏਗਾ ਕਿ ਕਿੰਨੇ ਕੁ ਨਵੇਂ ਚਿਹਰੇ ਐਡ ਹੋਏ ਨੇ। ਸਮਾਂ ਹੋ ਗਿਆ ਮੇਰਾ ਵਾਈਂਡ ਅਪ ਕਰਨ ਦਾ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ ਦੋਨਾਂ ਦਾ।